ਇੱਥੇ ਜਿਹੜਾ ਭਾਰਤ ਭੂਸ਼ਣ ਆਸ਼ੂ ਦਾ ਚਹੇਤਾ ਸੀ, ਉਹਨੇ ਸਾਰੇ ਬੰਦੇ ਠੋਕ ਕੇ, ਪੰਜਾਬੀ 'ਚ ਵੀ ਪਾਸੇ ਕਰਕੇ, ਰਿਜੈਕਟ ਕਰਕੇ ਟੈਂਡਰ ਉਹਦਾ ਬੱਬ ਤੇ ਟੈਂਡਰ ਪੈ ਗਿਆ।
ਹੂੰ ਹੂੰ ਪਾਸੇ ਕਰ, ਹੂੰ
ਕਿਵੇਂ ਪੈ ਗਿਆ ਜੀ?
ਹੂੰ
ਜਦ ਕਿ ਲੋ ਰੇਟ ਤੇ ਟੈਂਡਰ ਸੀ। ਉਹਨੇ ਟੀਮਾਂ ਬਣਾ ਕੇ ਸਾਰੀਆਂ ਉਹਦੇ ਵਿੱਚ ਕਿਹਾ ਵੀ ਲੋ ਜੀ, ਇੱਕ ਕਰੋੜ ਰੁਪਇਆ ਮੰਤਰੀ ਨੂੰ ਦੇਣਾ ਤੁਸੀਂ ਵੀ ਆ ਇੱਕ ਇੱਕ ਸਿਸਟਮ ਦੇ ਵਿੱਚ ਮੰਨ ਲਓ ਪੰਜਾਹ ਕਰੋੜ ਰਿਸ਼ਵਤ ਇਕੱਠੀ ਹੋ ਗਈ, ਟੈਂਡਰ ਤੇ ਰਾਮ ਦੇ ਸਾਰੇ।
ਹੂੰ ਅੱਛਾ, ਓਕੇ, ਹੂੰ ਹੂੰ ਰਾਹੁਲ ਦਾ ਵੀ ਕੱਲ੍ਹ ਦਾ ਬਿਆਨ ਚੱਲ ਰਿਹਾ ਵੀ ਈਡੀ ਮੇਰੇ ਘਰ ਤੱਕ ਵੀ ਪਹੁੰਚ ਸਕਦੀ ਹੈ।
ਹੋ ਸਕਦੀ ਹੈ ਜੀ, ਕੋਈ ਵੱਡੀ ਗੱਲ ਕੀ ਹੈ? ਸਾਰੇ ਇੱਥੇ ਦੁਨੀਆ ਨੂੰ ਪਤਾ ਵੀ ਕਰਪਸ਼ਨ ਦੇ ਕੇ ਉੱਪਰ ਤੱਕ ਤਾਂ ਇਹ ਫੂਡ ਮੰਤਰੀ ਬਣਿਆ। ਚਾਹੇ ਬਾਰਦਾਨੇ ਦਾ ਘੁਟਾਲਾ, ਚਾਹੇ ਕਰੇਟਾਂ ਦਾ ਘੁਟਾਲਾ, ਚਾਹੇ ਉਹ ਤਰਪਾਲਾਂ ਦਾ ਘੁਟਾਲਾ, ਬਹੁਤ ਵੱਡਾ ਘੁਟਾਲਾ ਜੀ, ਉਹ ਹਾਲੇ ਤੱਕ ਸਾਹਮਣੇ ਆਇਆ ਹੀ ਨਹੀਂ।
ਹੂੰ ਇਹ ਤਰਪਾਲਾਂ ਦਾ ਵੀ ਹੈਗਾ ਹੈ ਨਾ ਜੀ ਨਾਲ, ਉਹ ਸਾਹਮਣੇ ਨਹੀਂ ਆਇਆ। ਉਹ 'ਚ ਵੀ ਆਸ਼ੂ ਦਾ ਜ਼ਿਕਰ ਆਏਗਾ।
ਉਹਦੇ ਵਿੱਚ ਉਹਦੇ ਵਿੱਚ ਆਸ਼ੂ ਦਾ ਹੀ ਸਾਰਾ ਕੰਮ ਹੈ ਜੀ। ਇਹ ਭਗਵੰਤ ਮਾਨ ਸਰਕਾਰ ਦੀ ਨਲਾਇਕੀ ਆ ਵੀ ਇੱਕ ਬੰਦਾ ਆਸ਼ੂ ਦੇ ਨਾਲ ਜੁੜਿਆ ਹੋਵੇ, ਮੇਰੇ ਇੱਕ ਸੌ ਚੌਂਹਠ ਦੇ ਬਿਆਨ ਦਿੱਤੇ ਹੋਣ ਤੇ ਉਹਨੂੰ ਹੋਮ ਸੈਕਟਰੀ ਲਾਇਆ ਹੋਇਆ ਇਹਨਾਂ ਨੇ,
ਹੂੰ ਹੂੰ ਇਹ ਆਸ਼ੂ ਵਾਲੇ ਕੇਸ ਨਾਲ ਜੁੜਿਆ ਹੈ।
ਪੂਰਾ ਜੁੜਿਆ ਹੋਇਆ ਇਹਦੇ ਨਾਲ, ਹੋਮ ਸੈਕਟਰੀ ਲੱਗਿਆ ਹੋਇਆ। ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕੋ ਹੀ ਗੱਲ ਕਰਦਾ ਭਗਵੰਤ ਮਾਨ ਜੀ ਨੂੰ ਵੀ, ਵੀ ਜਿਹੜੇ ਕਰਪਟ ਬੰਦੇ ਆ ਤੁਸੀਂ ਆਪਣੇ ਨੇੜੇ ਨਾ ਲਾਓ, ਇਹ ਆਟੇ ਨਾਲ ਪਲੇਥਣ ਵੀ ਲੱਗ ਜਾਂਦਾ ਹੁੰਦਾ।
ਹੂੰ ਵੈਸੇ ਇੱਕ ਥੋੜ੍ਹਾ ਜਿਹਾ ਦੱਸ ਦਿਓ, ਜਿਹੜੇ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਤੁਸੀਂ ਕਿਹਦੇ ਕਿਹਦੇ ਖਿਲਾਫ ਫਿਰ ਕਾਰਵਾਈ ਹੋਈ ਤੁਹਾਡੇ ਤੁਹਾਡੇ ਬਿਆਨਾਂ ਤੋਂ?
ਪਰਚਾ ਗੁਰਪ੍ਰੀਤ ਸਿੰਘ ਨੇ ਕਰਾਇਆ, ਮਦਈ ਉਹ ਆ ਵੀ ਆਸ਼ੂ ਦੇ ਖਿਲਾਫ।
ਹੂੰ ਆਸ਼ੂ ਦੇ ਖਿਲਾਫ ਜਿਹੜਾ।
ਉਸ ਤੋਂ ਬਾਅਦ ਮੈਂ ਇਹ 'ਚ ਵਿਕਟਮ ਬਣਿਆ, ਜਿਹੜੀ ਬੋਗਸ ਬਿਲਿੰਗ ਦਾ ਸਾਰਾ ਜਿਹੜਾ ਚੱਠਾ ਫਰੋਲਿਆ ਮੈਂ ਫਰੋਲਿਆ।
ਹੂੰ
ਮੇਰਾ ਪੰਦਰਾਂ ਲੱਖ ਰੁਪਏ ਲੱਗ ਗਿਆ ਇਸ ਕੰਮ 'ਚ, ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ।
ਹੂੰ
ਉੱਥੇ ਪੰਜ ਲੱਖ ਰੁਪਇਆ ਹੀਅਰਿੰਗ ਦਾ ਲੈਂਦੇ ਆ ਵਕੀਲ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ। ਪੰਜ ਸੌ ਕਰੋੜ ਅਪਰੋਕਸੀਮੇਟ ਜੱਜ ਸਾਹਿਬ ਨੇ ਲਿਖਿਆ ਵੀ ਥੱਲੇ ਵਾਲੇ ਜੱਜ ਨੇ ਜ਼ਮਾਨਤ ਗਲਤ ਦਿੱਤੀ ਹੈ। ਜੇ ਅੱਜ ਵੀ ਵਿਦੇਸ਼ ਤੋਂ ਈਡੀ ਲਿਆਵੇ ਆਰ ਕੇ ਸਿੰਗਲੇ ਨੂੰ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਹੂੰ
ਮੰਤਰੀ ਦੇ ਨੇੜਲੇ ਇੱਥੇ ਬਲੰਤ ਬਣੀ, ਉਹ ਦੁਬਾਰਾ ਸਟੋਰ ਹੋਈ ਕਣਕ, ਉੱਥੋਂ ਟਰਾਂਸਪੋਰਟ ਦੁਬਾਰਾ ਚੱਕ ਕੇ ਉੱਥੇ ਸਟੋਰ ਹੋਈ।
ਹੂੰ ਇਹ ਵੀ ਆਸ਼ੂ ਦੇ ਸਮੇਂ ਹੀ ਹੋਇਆ।
ਕੀ ਇਹ ਘਪਲਾ ਨਹੀਂ? ਇਹ ਆਸ਼ੂ ਸਮੇਂ ਹੋਇਆ। ਜੇ ਆਉਣ ਵਾਲੇ ਟਾਈਮ 'ਚ ਕਈ ਆਈਏਐਸ ਪੰਜਾਬੀ 'ਚ ਚੱਡਿਆਂ 'ਚ ਪੂੰਛ ਲੈ ਕੇ ਬੈਠੇ ਹੋਏ ਆ ਵੀ ਸਾਡਾ ਨੰਬਰ ਆਉਣ ਵਾਲਾ ਆਊਗਾ ਵੀ।
ਤੁਸੀਂ ਜੁੜੇ ਹੋ Vasda Punjab ਨਾਲ ਤੇ ਮੈਂ ਹਾਂ ਤੁਹਾਡੇ ਨਾਲ ਜੋਗਿੰਦਰ ਸਿੰਘ। ਕੱਲ੍ਹ ਅਸੀਂ ਆਸ਼ੂ ਕੇਸ ਨੂੰ ਲੈ ਕੇ ਕਾਫੀ ਲੰਬੀ ਚਰਚਾ ਕੀਤੀ ਸੀ। ਤੁਹਾਨੂੰ ਯਾਦ ਹੋਊਗਾ ਕਿ ਵਿਜੀਲੈਂਸ ਤੋਂ ਬਾਅਦ ਆਸ਼ੂ ਨੂੰ, ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਸਾਬਕਾ ਮੰਤਰੀ ਰਹੇ ਆ, ਫੂਡ ਸਪਲਾਈ ਮਹਿਕਮਾ ਉਹਨਾਂ ਕੋਲ ਸੀਗਾ ਉਸ ਸਮੇਂ, ਉਹਨਾਂ ਵੱਲੋਂ ਕਿਸ ਤਰ੍ਹਾਂ ਕਰਪਸ਼ਨ ਕੀਤੀ ਗਈ ਜਾਂ ਉਹਨਾਂ ਦੇ ਜਿਹੜੀ ਜੁੰਡਲੀ ਕਹਿ ਲਓ ਜੀ 'ਚ ਅਧਿਕਾਰੀ ਵੀ ਸ਼ਾਮਲ ਰਹੇ ਆ ਜਾਂ ਹੋਰ ਵੀ ਕਈ ਲੀਡਰ ਵੀ ਸ਼ਾਮਲ ਰਹੇ ਆ, ਉਹਦੇ ਬਾਰੇ ਆਪਾਂ ਕੱਲ੍ਹ ਕਾਫੀ ਲੰਬੀ ਚੌੜੀ ਚਰਚਾ ਕੀਤੀ ਸੀ। ਔਰ ਅੱਜ ਅਸੀਂ ਈਡੀ ਕੇਸ ਤੋਂ ਬਾਅਦ ਵਿਜੀਲੈਂਸ ਕੇਸ 'ਚ ਕਹਿ ਲਓ ਮੁੱਖ ਗਵਾਹ ਵਜੋਂ ਸ਼ਾਮਲ ਰਹੇ ਜਾਂ ਰਾਈਸ ਸਟੇਟ ਸੈੱਲ ਹੈ ਜਿਹਦੇ ਸਰਪ੍ਰਸਤ ਰੋਹਿਤ ਅਗਰਵਾਲ ਉਰਫ ਸੋਨੂ ਜਿਹੜੇ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ। ਸੋਨੂ ਜੀ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ ਬਈ ਜਿਹੜਾ ਇਹ ਘਟਾਲਾ, ਟੈਂਡਰ ਘਟਾਲਾ ਆਸ਼ੂ ਨਾਲ ਜੁੜਿਆ ਹੋਇਆ ਜਾਂ ਬੋਗਸ ਬਿਲਿੰਗ ਵਾਲਾ ਘਟਾਲਾ, ਇਹ ਹੈ ਕੀ ਹੈ?
ਇਹ ਨਾ ਜੀ ਬੇਸਿਕਲੀ ਇਹਨੂੰ ਟਰਾਂਸਪੋਰਟ ਘਟਾਲਾ ਕਹਿੰਦੇ ਆ ਜੀ।
ਹੂੰ
ਇਹਦੇ 'ਚ ਲੇਬਰ ਘਟਾਲਾ ਵੀ ਨਾਲ ਸ਼ਾਮਲ ਆ।
ਹੂੰ
ਇਹਦੇ ਵਿੱਚ ਆਪਣੇ ਪੰਜਾਬ ਦੇ ਜਿਵੇਂ ਹਜ਼ਾਰਾਂ ਲੱਖਾਂ ਮਜ਼ਦੂਰ ਜੁੜੇ ਹੋਏ ਆ।
ਹੂੰ
ਪਹਿਲੀ ਗੱਲ ਆ, ਮੈਂ ਤੁਹਾਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗੱਲ ਕਹਿਣਾ ਵੀ ਜਿਹੜੀ ਸਾਡੀ ਰਾਈਸ ਇੰਡਸਟਰੀ ਆੜ੍ਹਤੀ ਆ, ਲੇਬਰ, ਇਹ ਆਪਸ 'ਚ ਸਾਰਿਆਂ ਦਾ ਨਹੁੰ ਮਾਸ ਦਾ ਰਿਸ਼ਤਾ।
ਹੂੰ ਹੂੰ
ਕਿਸੇ ਨੂੰ ਜਲਦੀ ਜਲਦੀ ਸਾਡੀ ਗੱਲ 'ਚ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਗੱਲ ਸਮਝ ਨਹੀਂ ਆਉਂਦੀ।
ਹੂੰ ਹੂੰ
ਸਮਝ ਆਉਣੀ ਹੁੰਦੀ ਆਉਣੀ ਹੁੰਦੀ ਆ ਜਿਹੜੇ ਸਿਸਟਮ ਦੇ ਨਾਲ ਜੁੜਿਆ ਹੋਇਆ।
ਹੂੰ ਜੁੜਿਆ ਹੋਇਆ। ਹਾਂ, ਮੈਂ ਕਹਿੰਦਾ ਥੋੜਾ ਸਰਲ ਕਰਕੇ ਦੱਸ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਜੇ।
ਸਰਲ ਕਰਕੇ ਸਰਲ ਕਰਕੇ ਕੀ ਆ ਵੀ ਜਿਹੜੀ ਸੈਂਟਰ ਗਵਰਨਮੈਂਟ ਆ, ਉਹ ਮੰਨ ਲਓ ਕਣਕ ਦੇ ਵਿੱਚ ਤੀਹ ਹਜ਼ਾਰ ਕਰੋੜ ਰੁਪਇਆ ਭੇਜਦੀ ਆ ਤੇ ਚਾ ਜਦੋਂ ਪੈਡੀ ਦੀ ਫਸਲ ਹੁੰਦੀ ਆ ਉਦੋਂ ਚਾਲੀ ਹਜ਼ਾਰ ਕਰੋੜ ਰੁਪਇਆ ਭੇਜਦੀ ਆ।
ਹਾਂ। ਹੂੰ ਹੂੰ ਟੋਟਲ ਸਾਲ ਦਾ ਸੱਤਰ ਹਜ਼ਾਰ ਕਰੋੜ।
ਵੀ ਇੱਕ ਤਰ੍ਹਾਂ ਦੀ ਜਿਹੜੀ ਸਟੇਟ ਆ ਉਹ ਇੱਕ ਆੜ੍ਹਤੀਆ ਵਾ ਸੈਂਟਰ ਗਵਰਨਮੈਂਟ ਦੀ।
ਹੂੰ ਹੂੰ
ਇਹਨਾਂ ਨੇ ਉਹਦੇ ਰੱਖ ਰਖਾਵ ਦੇ, ਸਾਂਭ ਸੰਭਾਲ ਦੇ, ਟਰਾਂਸਪੋਰਟ ਦੇ ਸਾਰੇ ਪ੍ਰਬੰਧ ਕਰਕੇ ਉਹਨਾਂ ਨੂੰ ਦੇਣੇ ਆ।
ਹੂੰ
ਸਾਰਾ ਪੈਸਾ ਸੈਂਟਰ ਗਵਰਨਮੈਂਟ ਪੰਜਾਬ ਨੂੰ ਦਿੰਦੀ ਆ।
ਜੀ।
ਇਹਦੇ ਵਿੱਚ ਜਿਹੜੀ ਸੈਂਟਰ ਏਜੰਸੀ ਆ ਉਹ ਐਫ ਸੀ ਆਈ ਆ।
ਹੂੰ
ਸਾਰਿਆਂ ਨਾਲੋਂ ਪਹਿਲਾਂ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ, ਸਤਾਰਾਂ ਸਾਲ ਪਹਿਲਾਂ ਪੰਜਾਹ ਪਰਸੈਂਟ ਸ਼ੇਅਰ ਐਫ ਸੀ ਦਾ ਹੁੰਦਾ ਸੀ।
ਹੂੰ
ਬਾਕੀ ਪੰਜ ਏਜੰਸੀਆਂ ਸੀ ਇੱਥੇ ਪੰਜਾਬ 'ਚ, ਪੰਜ ਏਜੰਸੀਆਂ ਦਾ ਸ਼ੇਅਰ ਪੰਜਾਹ ਪਰਸੈਂਟ ਹੁੰਦਾ ਸੀ।
ਪੰਜਾਬ ਦੀਆਂ ਜਿਹੜੀਆਂ ਹੂੰ
ਉਹ 'ਚ ਫੂਡ ਕੰਟਰੋਲਰ ਸੀ,
ਹੂੰ
ਜਿਹੜੀ ਡਿਸਟ੍ਰਿਕਟ ਫੂਡ ਕੰਟਰੋਲਰ, ਉਹਨੂੰ ਡੀ ਐਫ ਐਸ ਸੀ ਦੇ ਅੱਜ ਵੀ ਤੁਸੀਂ ਜਾਣਦੇ ਹੋਵੋਗੇ ਵੀ ਜਿਵੇਂ ਸਾਡੇ ਸ਼ਰਮਾ ਜੀ ਅੱਜ ਇੱਥੇ ਡਿਸਟ੍ਰਿਕਟ ਫੂਡ ਕੰਟਰੋਲਰ ਦੀ ਪੋਸਟ ਆ, ਪਰ ਨਹੀਂ, ਅੱਜ ਪਨ ਗਰੇ ਗ੍ਰੇਨ ਅਦਾਰਾ ਵਾ, ਉਹਦਾ ਡੀ ਐਮ ਆ ਸ਼ਰਮਾ, ਜਿਵੇਂ ਬਾਕੀ ਏਜੰਸੀਆਂ ਵਾ।
ਹੂੰ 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 ਹੂੰ
ਹੁਣ ਤੁਹਾਨੂੰ ਦੱਸਦਾ ਨਿੱਕੀ ਜਿਹੀ ਗੱਲ, ਦੋ ਹਜ਼ਾਰ ਦੋ ਦੇ ਵਿੱਚ ਸ਼ਾਂਤਾ ਜੀ ਦੀ ਸਰਕਾਰ ਸੀ ਸੈਂਟਰ 'ਚ।
ਹੂੰ ਹੂੰ
ਕੋਈ ਵੀ ਪਹਿਲ ਕੀਤੀ ਆ ਹਮੇਸ਼ਾ ਭਾਜਪਾ ਸਰਕਾਰ ਨੇ ਕੀਤੀ ਆ ਪਹਿਲ ਕਦਮੀ।
ਹੂੰ ਹੂੰ ਹੂੰ
ਪਹਿਲਾਂ ਲੁੱਟ ਖਸੁੱਟ ਕੀ ਸੀ ਵੀ ਜਿੰਨੇ ਫੂਡ ਸਪਲਾਈ ਮਹਿਕਮੇ ਦੇ ਇੰਸਪੈਕਟਰ ਸੀ ਉਹ ਸਾਡੇ ਸ਼ੈਲਰ ਵਾਲਿਆਂ ਤੋਂ ਟਨਾਂ ਦੇ ਪੈਸੇ ਲੈਂਦੇ ਹੁੰਦੇ ਸੀ ਵੀ ਇੱਕ ਟਨ ਦਾ ਦਸ ਹਜ਼ਾਰ ਰੁਪਈਆ।
ਹੂੰ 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 ਹੂੰ
ਕਿੰਨੀ ਕਰਪਸ਼ਨ ਇਕੱਠੀ ਹੁੰਦੀ ਸੀ। ਉਹ ਚੀਜ਼ ਨੂੰ ਅਸੀਂ
ਆਪਾਂ ਸੋਨੂੰ ਜੀ ਨੇੜੇ ਆ ਜਾਈਏ, ਜਿਵੇਂ ਮੈਂ ਸਵਾਲ ਹੀ ਕੀਤਾ ਵੀ ਟੈਂਡਰ ਘਟਾਲਾ ਜਿਹੜਾ ਆਸ਼ੂ ਨਾਲ ਜੁੜੇ ਹੋਏ ਉੱਥੇ, ਹਾਂ।
ਉਹੀ ਉੱਥੇ ਮੈਂ ਤੁਹਾਨੂੰ ਲੈ ਕੇ ਆਉਂਦਾ ਜੀ।
ਹੂੰ ਹੂੰ
ਜਦੋਂ ਉਹ ਘਟਾਲੇ ਸ਼ੁਰੂ ਹੁੰਦੇ ਸੀ, ਉੱਥੇ ਜਦੋਂ ਆਵਾਜ਼ ਉਠਾਈ, ਉਦੋਂ ਵੀ ਸਾਡੇ ਸ਼ੈਲਰ ਬੰਦ ਹੋਏ, ਸਾਡੇ ਤੇ ਵਿਤਕਰਾ ਰੱਖਿਆ ਗਿਆ, ਪਰ ਸਾਡੇ ਸਿਸਟਮ ਨੂੰ ਸਮਝ ਨਹੀਂ ਆਈ ਵੀ ਗੱਲ ਕੀ ਆ।
ਹੂੰ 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 ਹੂੰ
ਇਹ ਲੋਕੀ ਅੱਜ ਵੀ ਜਿਹੜੇ ਮੰਤਰੀ ਪੰਜਾਬ ਦੇ ਬਣ ਜਾਂਦੇ ਆ, ਇਹ ਇਹ ਆਪਣੇ ਆਪ 'ਚ ਹੀ ਹੋ ਜਾਂਦੇ ਆ ਵੀ ਬਸ ਅਸੀਂ ਰੱਬ ਬਣ ਗਏ।
ਹੂੰ ਹੂੰ
ਹੁਣ ਆਜੋ ਜਿਹੜੀ ਗੱਲ ਤੁਸੀਂ ਟੈਂਡਰ ਘਟਾਲੇ ਦੀ ਕਰਦੇ ਹੋ, ਟਰਾਂਸਪੋਰਟ ਦੇ ਵਿੱਚ ਸ਼ੁਰੂ ਤੋਂ ਜਿਵੇਂ ਤੁਸੀਂ ਗੱਲ ਠੇਕੇਦਾਰ ਦੀ ਗੱਲ ਕੀਤੀ ਵੀ ਪੁਰਾਣਾ ਨਾਮੀ ਠੇਕੇਦਾਰ, ਨਾਮੀ ਠੇਕੇਦਾਰ ਪੁਰਾਣਾ ਇਸੇ ਸਿਸਟਮ ਤੋਂ ਹੀ ਚੱਲਿਆ ਆ ਰਿਹਾ।
ਹੂੰ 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 ਹੂੰ
ਇੱਥੋਂ ਹੀ ਪੈਸੇ ਬਣਾ ਕੇ ਅੱਗੇ ਦੀ ਅੱਗੇ ਵਧੀ ਜਾ ਰਹੇ ਆ।
ਹੂੰ
ਉਹ ਅੱਜ ਤੱਕ ਕੋਈ ਸਪੈਸ਼ਲ ਦਾ ਠੇਕਾ ਲੈਣਾ ਸੀ ਮੰਨ ਲਓ, ਤਾਂ ਸਪੈਸ਼ਲ ਦਾ ਠੇਕਾ ਚਾਹੇ ਹਾਈ ਕੋਰਟ ਤੋਂ ਡਾਇਰੈਕਸ਼ਨਾਂ ਵੀ ਹੋ ਜਾਂਦੀਆਂ ਸੀ, ਪਰ ਠੇਕਾ ਉਹ ਲੈ ਕੇ ਹਟਦੀ ਸੀ ਕਿਉਂਕਿ ਪੈਸੇ ਬਣਦੇ ਸੀ।
ਹੂੰ ਹੂੰ
ਅਸੀਂ ਉਸੇ ਗੱਲ ਨੂੰ ਅੱਜ ਮੈਂ ਤੁਸੀਂ ਜਿਹੜੀ ਗੱਲ ਕਰਨੇ ਪਏ ਹੋ, ਜਿਹੜੀ ਲੇਬਰ ਆ, ਲੇਬਰ ਚੌਦਾਂ ਰੁਪਏ ਬੋਰੀ ਲੈਂਦੇ ਆ।
ਹੂੰ ਅੱਛਾ, ਜਿਹੜੀ ਚੱਕ ਕੇ ਉਹ ਲੱਦਣ।
ਸਾਰੀ ਸਾਫ ਸਫਾਈਆ ਕਰਨਾ, ਉਹ ਕਰਨਾ, ਉਹ ਸਾਰਾ ਸੈਂਟਰ ਗੌਰਮੈਂਟ ਦਿੰਦੀ ਆ ਲੇਬਰ ਦੇ ਵਿੱਚ।
ਓਕੇ ਓਕੇ।
ਤੇ ਜਦੋਂ ਉਹਦੇ ਉਹਦੇ ਵੀ ਟੈਂਡਰ ਪੈਂਦੇ ਸਾਰੇ, ਫਿਰ ਆਪਣੇ ਟਰਾਂਸਪੋਰਟ ਦੇ ਟੈਂਡਰ ਪੈਂਦੇ ਆ।
ਹੂੰ ਹੂੰ
ਹੁਣ ਜਿਵੇਂ ਅਸੀਂ ਆਪਣੇ ਮੁੱਲਾਂਪੁਰ ਦੀ ਗੱਲ ਕਰਦੇ ਆ, ਰਾਏਕੋਟ ਦੇ ਵਿੱਚ ਯੂਨੀਅਨ ਆ ਜੀ, ਇੱਥੇ ਕੋਈ ਯੂਨੀਅਨ ਨਹੀਂ ਹੈ।
ਹੂੰ ਹੂੰ
ਉੱਥੇ ਤਾਂ ਦੋ ਸੌ ਬੱਬ ਦੇ ਟੈਂਡਰ ਪੈ ਗਿਆ, ਇੱਥੇ ਘੱਟ ਦੇ ਟੈਂਡਰ ਪਿਆ ਪੈਂਦੇ ਆ।
ਹੂੰ ਹੂੰ ਹੂੰ
ਇੱਥੇ ਜਿਹੜਾ ਭਾਰਤ ਭੂਸ਼ਣ ਆਸ਼ੂ ਦਾ ਚਹੇਤਾ ਸੀ, ਉਹਨੇ ਸਾਰੇ ਬੰਦੇ ਠੋਕ ਕੇ, ਪੰਜਾਬੀ 'ਚ ਵੀ ਪਾਸੇ ਕਰਕੇ, ਰਿਜੈਕਟ ਕਰਕੇ ਟੈਂਡਰ ਉਹਦਾ ਬੱਬ ਦੇ ਟੈਂਡਰ ਪੈ ਗਿਆ।
ਹੂੰ ਹੂੰ ਪਾਸੇ ਕਰਕੇ। ਹੂੰ ਅੱਛਾ।
ਕਿਵੇਂ ਪੈ ਗਿਆ ਜੀ?
ਹੂੰ
ਜਦ ਕਿ ਲੋ ਰੇਟ ਤੇ ਟੈਂਡਰ ਸੀ, ਉਹ 'ਚ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਸੈਂਟਰ ਗੌਰਮੈਂਟ ਨੂੰ।
ਹੂੰ ਹੂੰ ਕਿਹੜਾ ਕਿਹੜਾ ਇਹ ਜਿਹਾ ਚਹੇਤਾ ਕਿਹੜਾ ਸੀਗਾ ਜੀ?
ਆ ਤੇਲੂ ਰਾਮ ਸਾਰਿਆਂ ਨਾਲੋਂ ਜ਼ਿਆਦਾ ਤਾਂ ਹੀ ਅੰਦਰ ਰਹਿ ਕੇ ਆਇਆ ਇੰਨਾ ਚਿਰ।
ਅੱਛਾ, ਤੇਲੂ ਰਾਮ ਇਹ ਆਸ਼ੂ ਦੇ ਨੇੜਲਾ ਜੀ, ਕਾਂਗਰਸ ਪਾਰਟੀ ਦਾ?
ਪੂਰਾ ਨੇੜੇ ਸੀ ਜੀ, ਕਾਂਗਰਸ ਪਾਰਟੀ ਦੇ ਨੇੜੇ ਸੀ।
ਜੀ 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 ਜੀ।
ਜਿਹੜੇ ਦੂਜੇ ਬੰਦੇ ਸੀ ਉਹ ਸਾਰੇ ਭੁੱਖੇ ਮਰਦੇ ਸੀ, ਫਿਰ ਗੱਲ ਤਾਂ ਚੱਕਣੀ ਸੀ ਜੀ ਉਹਨਾਂ ਨੇ।
ਹੂੰ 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 ਹੂੰ
ਫਿਰ ਜਿਹੜਾ ਇੱਥੇ ਗਰੁੱਪ ਸੀ, ਗੁਰਪ੍ਰੀਤ ਹੁਣੀ, ਚੰਨੀ ਹੁਣੀ, ਸਾਰਿਆਂ ਨੇ ਮੁੱਦਾ ਚੱਕਿਆ, ਸਾਡੇ ਕੋਲ ਆਏ ਹੋ, ਅਸੀਂ ਵੀ ਪੀੜਤ ਸੀ ਉਹਦੇ।
ਹੂੰ ਹੂੰ
ਫਿਰ ਆਪਸ 'ਚ ਸਾਰੀ ਗੱਲਬਾਤ ਹੋਈ।
ਹੂੰ
ਇਹ ਜਿਹੜਾ ਸਕੈਮ ਸੀ ਇਕੱਲੇ ਮੁੱਲੇਪੁਰ ਮੁੱਲਾਂਪੁਰ ਦਾ ਨਹੀਂ, ਇਹ ਸਾਰੇ ਪੰਜਾਬ ਦਾ ਸੀ।
ਤੇ ਜਿੱਦਾਂ ਥੋੜ੍ਹਾ ਸਰਲ ਕਰਕੇ ਦੱਸੋ ਵੀ ਪੈਸੇ ਕਿੱਦਾਂ ਬਣਾਉਂਦੇ ਵੀ ਉਹ, ਜਿਵੇਂ ਟੈਂਡਰ ਪੈ ਗਿਆ ਮੰਨ ਲਓ, ਜਿਵੇਂ ਆਸ਼ੂ ਤੱਕ ਕਿਵੇਂ ਜਾਂਦੇ ਆ ਫਿਰ ਇਹ?
ਤੁਸੀਂ ਤੁਸੀਂ ਦੇਖੋ ਜੀ, ਉਹਨੇ ਇੱਕ ਟੀਮ ਬਣਾਈ ਸਾਰੇ ਪੰਜਾਬ 'ਚ ਤੇਲੂ ਰਾਮ ਨੇ, ਵੀ ਦੇਖੋ ਜ਼ਿਲ੍ਹੇ ਕਿੰਨੇ ਆ, ਜ਼ਿਲ੍ਹੇ ਵਾਈਜ਼ ਤਹਿਸੀਲਾਂ ਕਿੰਨੀਆਂ ਵਾ, ਸਾਰੀ ਕਮਾਨ ਉਹਦੇ ਕੋਲ ਸੀ ਖਾਸ।
ਹੂੰ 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 ਅੱਛਾ, ਸਾਰੀ ਕਮਾਨ ਉਹਦੇ ਕੋਲੇ ਸੀ, ਆਸ਼ੂ ਦਾ ਖਾਸ। ਹੂੰ
ਉਹਨੇ ਟੀਮਾਂ ਬਣਾ ਕੇ ਸਾਰੀਆਂ ਉਹਦੇ ਵਿੱਚ ਕਿਹਾ ਵੀ ਲੋ ਜੀ ਇੱਕ ਕਰੋੜ ਰੁਪਇਆ ਮੰਤਰੀ ਨੂੰ ਦੇਣਾ ਤੁਸੀਂ, ਵੀ ਆ ਇੱਕ ਇੱਕ ਸਿਸਟਮ ਦੇ ਵਿੱਚ ਮੰਨ ਲਓ ਪੰਜਾਹ ਕਰੋੜ ਰਿਸ਼ਵਤ ਇਕੱਠੀ ਹੋ ਗਈ, ਟੈਂਡਰ ਤੇਲੂ ਰਾਮ ਦੇ ਸਾਰੇ ਉਹ 'ਚ ਮਿਲ ਬੈਠ ਕੇ ਖਾਂਦੇ ਆ।
ਹੂੰ ਅੱਛਾ, ਓਕੇ। ਹੂੰ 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 ਪੂਲ ਬਣ ਜਾਂਦਾ ਜਿਹਨੂੰ ਕਹਿੰਦੇ।
ਕੋਈ ਵੀ ਘੁਟਾਲਾ ਪੂਲ ਬਣ ਜਾਂਦਾ, ਚਾਹੇ ਬਾਰਦਾਨੇ ਦਾ ਘੁਟਾਲਾ, ਚਾਹੇ ਕਰੇਟਾਂ ਦਾ ਘੁਟਾਲਾ, ਚਾਹੇ ਉਹ ਤਰਪਾਲਾਂ ਦਾ ਘੁਟਾਲਾ, ਬਹੁਤ ਵੱਡਾ ਘੁਟਾਲਾ ਜੀ, ਉਹ ਹਾਲੇ ਤੱਕ ਸਾਹਮਣੇ ਆਇਆ ਹੀ ਨਹੀਂ।
ਹੂੰ ਹੂੰ ਇਹ ਤਰਪਾਲਾਂ ਦਾ ਵੀ ਹੈਗਾ ਹੈ ਨਾ ਜੀ ਨਾਲ, ਉਹ ਸਾਹਮਣੇ ਨਹੀਂ ਆਇਆ। ਉਹ 'ਚ ਵੀ ਆਸ਼ੂ ਦਾ ਜ਼ਿਕਰ ਆਏਗਾ।
ਉਹਦੇ ਵਿੱਚ ਉਹਦੇ ਵਿੱਚ ਆਸ਼ੂ ਦਾ ਹੀ ਸਾਰਾ ਕੰਮ ਹੈ ਜੀ। ਉਹਦੇ ਵਿੱਚ ਸੈਕਟਰੀ ਫੂਡ ਜਿਹੜਾ ਪਿੱਛੇ ਗੁਰਕੀਰਤ ਕਿਰਪਾਲ ਆ, ਉਹਦੀ ਇਨਵੋਲਵਮੈਂਟ ਆ।
ਹੂੰ ਹੂੰ
ਸਾਡੇ ਸ਼ਹਿਰਾਂ ਨੂੰ ਅੱਜ ਤੱਕ ਤਰਪਾਲ ਹੀ ਨਹੀਂ ਮਿਲੀ ਹੈ ਜੀ।
ਜੀ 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 ਜੀ।
ਇਸ ਵਾਰ ਮੈਂ ਆਪਣੀ ਸਪੀਚ 'ਚ ਹਰ ਵੇਲੇ ਇੱਕ ਗੱਲ ਬੋਲਦਾ ਵੀ ਟੈਂਡਰ ਕਿਉਂ ਨਹੀਂ ਪਾਇਆ?
ਹੂੰ
ਜੇ ਟੈਂਡਰ ਪਾਉਣ ਦੁੱਧ ਦੁੱਧ ਪਾਣੀ ਦਾ ਪਾਣੀ ਹੋ ਜੇ।
ਹੂੰ
ਇਹ ਭਗਵੰਤ ਮਾਨ ਸਰਕਾਰ ਦੀ ਨਲਾਇਕੀ ਆ ਵੀ ਇੱਕ ਬੰਦਾ ਆਸ਼ੂ ਦੇ ਨਾਲ ਜੁੜਿਆ ਹੋਵੇ, ਮੇਰੇ ਇੱਕ ਸੌ ਚੌਂਹਠ ਦੇ ਬਿਆਨ ਦਿੱਤੇ ਹੋਣ ਤੇ ਉਹਨੂੰ ਹੋਮ ਸੈਕਟਰੀ ਲਾਇਆ ਹੋਇਆ ਇਹਨਾਂ ਨੇ।
ਹੂੰ ਹੂੰ ਅੱਛਾ, ਕੋਈ ਅਧਿਕਾਰੀ ਹੈ ਇਹ ਆਸ਼ੂ ਵਾਲੇ ਕੇਸ ਨਾਲ ਜੁੜਿਆ ਹੈ?
ਅਧਿਕਾਰੀ ਹੈ ਜੀ, ਪੂਰਾ ਜੁੜਿਆ ਹੋਇਆ ਇਹਦੇ ਨਾਲ।
ਕੀ ਨਾਂ ਜੀ ਉਹਦਾ?
ਗੁਰਕੀਰਤ ਸਿੰਘ ਕਿਰਪਾਲ,
ਉਹ ਮੌਜੂਦਾ ਹੋਣ ਲੱਗਿਆ ਹੋਇਆ।
ਉਹ ਹੋਮ ਸੈਕਟਰੀ ਲੱਗਿਆ ਹੋਇਆ।
ਇਹ ਆਸ਼ੂ ਕੇਸ 'ਚ ਤੁਹਾਡੇ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਉਹਦਾ ਨਾਂ ਹੈ?
ਉਹਦੇ ਇੱਕ ਸੌ ਚੌਂਹਠ ਦੇ ਬਿਆਨ ਆ, ਮੈਂ ਹਾਈ ਕੋਰਟ 'ਚ ਰਿਟ ਵੀ ਪਾਈ ਆ। ਮੇਰਾ ਸ਼ੈਲਰ ਤਿੰਨ ਸਾਲ ਤੋਂ ਬੰਦ ਕਰਕੇ ਰੱਖਿਆ ਹੋਇਆ।
ਅੱਛਾ ਅੱਛਾ।
ਇਹ ਬੰਦੇ ਦੀ ਪੂਰੀ ਇਨਵੋਲਵਮੈਂਟ ਆ, ਜੱਜਾਂ ਤੱਕ ਅਪਰੋਚ ਕਰਦਾ ਹੈ ਸਾਰੀ ਗੱਲ 'ਚ।
ਇਹ 'ਚ ਕਿਹੜੇ ਕਿਹੜੇ ਬੰਦੇ ਜਿਹੜੇ ਸ਼ਾਮਲ ਹੈ? ਥੋੜਾ ਪਹਿਲਾਂ ਬੋਗਸ ਬਿਲਿੰਗ ਵਾਲਾ ਵੀ ਦੱਸ ਦਿਓ ਥੋੜਾ ਜਿਹਾ, ਉਹ ਕੀ ਹੈ?
ਜਿਹੜੀ ਨਾ ਬੋਗਸ ਬਿਲਿੰਗ ਹੈ ਜੀ, ਬੋਗਸ ਬਿਲਿੰਗ ਇੱਕ ਆੜ੍ਹਤੀ ਤੋਂ ਸ਼ੁਰੂ ਹੁੰਦੀ ਹੈ।
ਹੂੰ ਹੂੰ
ਸਾਡੀ ਪਾਲਿਸੀ ਮੈਟਰ ਆ, ਪਾਲਿਸੀ ਜਿਹੜੀ ਸੱਤਰ ਪੇਜ ਦੀ ਹਰ ਸਾਲ।
ਹੂੰ
ਪਹਿਲੀ ਗੱਲ ਤਾਂ ਸਾਡੀ ਜਿਹੜੀ ਪੰਜਾਬ ਸਰਕਾਰ ਦੀ ਕੋਈ ਲਾਈਫ ਟਾਈਮ ਪਾਲਿਸੀ ਨਹੀਂ ਹੈ। ਉਹ 'ਚ ਸਿੱਧਮ ਸਿੱਧਾ ਲਿਖਿਆ ਹੋਇਆ ਵੀ ਕੋਈ ਵੀ ਆੜ੍ਹਤੀਆ ਡਾਇਰੈਕਟ ਆਪਣੇ ਸ਼ੈਲਰ 'ਚ ਮਾਲ ਨਹੀਂ ਲੈ ਕੇ ਜਾ ਸਕਦਾ।
ਹੂੰ
ਜੇ ਉਹ ਲੈ ਕੇ ਜਾਂਦਾ ਤਾਂ ਮਿਲੀ ਭੁਗਤ ਅਫਸਰਾਂ ਦੀ ਆ।
ਅੱਛਾ, ਆਪਦੇ ਜਿਹੜਾ ਪਰਸਨਲ ਆ ਉਹ।
ਜਿਵੇਂ ਹੁਣ ਮੈਂ ਇਲਜ਼ਾਮ ਲਾਏ ਧੋਤੀ ਵਾਲੇ ਤੇ, ਧੋਤੀ ਵਾਲੇ ਦੀ ਆਪਣੀ ਆੜ੍ਹਤ, ਆਪਣਾ ਸ਼ੈਲਰ, ਤਾਂ ਹੀ ਇਹਨੇ ਨੋ ਸ਼ੈਲਰ ਲਾ ਲਏ।
ਹੂੰ
ਜਿਵੇਂ ਤੁਸੀਂ ਗੱਲ ਗੱਲ ਕੀਤੀ, ਤੁਹਾਨੂੰ ਉਹ 'ਚ ਬਰੀਫ ਕਰਦਾ ਮੈਂ ਗੱਲ ਵੀ ਮੇਰਾ ਇੱਕ ਸ਼ੈਲਰ ਆ ਜ਼ਿੰਦਗੀ 'ਚ, ਮੈਂ ਨਹੀਂ ਚਾਰ ਸ਼ੈਲਰ ਲਾ ਲਏ।
ਹੂੰ ਹੂੰ ਹੂੰ
ਆੜ੍ਹਤੀ ਤੋਂ ਸਿਸਟਮ ਜਾਂਦਾ ਵੀ ਬੋਕਸ ਬਿਲਿੰਗ ਕਿਵੇਂ ਹੋਣੀ ਆ। ਹੁਣ ਤੁਹਾਨੂੰ ਮੈਂ ਬੋਕਸ ਬਿਲਿੰਗ ਦੀ ਸਾਰੀ ਦੱਸਦਾ ਵੀ ਗੱਲ ਕਿਵੇਂ ਆ।
ਹੂੰ ਹੂੰ
ਬੋਕਸ ਬਿਲਿੰਗ ਜੱਟ ਦੇ ਜੇ ਫਾਰਮ ਤੋਂ ਸ਼ੁਰੂ ਹੁੰਦੀ ਆ।
ਹੂੰ ਹੂੰ
ਪਹਿਲੀ ਗੱਲ ਸੁਣੋ, ਤੁਹਾਡੀ ਜ਼ਮੀਨ ਦਸ ਕਿੱਲੇ ਆ, ਤੁਹਾਡਾ ਦਸ ਕਿੱਲਿਆਂ ਦੀ ਵੱਧ ਤੋਂ ਵੱਧ ਤਿੰਨ ਸੌ ਕੁਆਂਟਲ ਆਜੂ ਜਾਂ ਸਾਢੇ ਤਿੰਨ ਸੌ ਕੁਆਂਟਲ ਪੈਡੀ ਆਜੂ।
ਹੂੰ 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 ਹੂੰ
ਇਹ ਮੰਨ ਲਓ ਜੋਗਿੰਦਰ ਸਿੰਘ ਜੀ ਦੀ ਫਸਲ ਆਪਣੇ ਕਾਗਜ਼ਾਂ 'ਚ ਜੇ ਫਾਰਮ ਪੱਚੀ ਕਿੱਲਿਆਂ ਦਾ ਕੱਟ ਲਿਆ,
ਹੂੰ ਅੱਛਾ,
ਤੁਹਾਡੀ ਫਸਲ ਵੱਧ ਗਈ,
ਉਹ ਦਸ ਏਕੜ ਕੋਲੋਂ ਪਾਤੇ
ਤੁਹਾਨੂੰ ਤਾਂ ਉਹਨਾਂ ਨੇ ਤਿੰਨ ਸੌ ਕੁਆਂਟਲ ਦੇ ਪੈਸੇ ਦੇਣੇ ਆ।
ਪੈਸੇ ਦੇ। ਹੂੰ
ਜਿਹੜੀ ਸੈਂਟਰ ਗੌਰਮੈਂਟ ਤੋਂ ਏਜੰਸੀਆਂ ਰਾਹੀਂ ਪੈਸੇ ਆੜ੍ਹਤੀ ਦੇ ਖਾਤੇ 'ਚ ਆਉਂਦੇ ਸੀ,
ਹੂੰ ਹੂੰ ਓਕੇ,
ਪੈਸੇ ਵੱਧ ਗਏ ਉਹਦੇ ਖਾਤੇ 'ਚ ਆ ਕੇ ਐਮ ਐਸ ਪੀ ਮੁਤਾਬਕ।
ਉਹ ਐਮ ਐਸ ਪੀ ਮੁਤਾਬਕ ਹੈ ਨਾ? ਹੂੰ
ਇਹ ਕੀ ਕਰਦਾ ਸੀ, ਆਪਣੇ ਸ਼ੈਲਰ 'ਚ ਗੇਟ ਪਾਸ ਬੋਕਸ ਕੱਟਿਆ, ਨਾਲੇ ਤਾਂ ਟਰਾਂਸਪੋਰਟ ਦੇ ਪੈਸੇ ਲੈ ਲਏ, ਨਾਲੇ ਬਾਰਦਾਨੇ ਦੇ ਪੈਸੇ ਲੈ ਲਏ, ਨਾਲੇ ਚੌਦਾਂ ਰੁਪਏ ਬੋਰੀ ਲੈ ਲਈ ਲੇਬਰ ਵਾਲੀ ਵੀ।
ਹੂੰ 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 ਅੱਛਾ। ਹੂੰ
ਕਿੰਨੇ ਰੁਪਈਏ ਬਣ ਗਏ?
ਹੂੰ
ਜੇ ਤੁਸੀਂ ਕੈਲਕੂਲੇਸ਼ਨ ਕਰੋਗੇ, ਅਸੀਂ ਸ਼ੈਲਰ ਵਾਲਾ ਇੱਕ ਗੱਡੀ ਕਹਿੰਦਾ ਹੁੰਦਾ ਗਿਆਰਾਂ ਸੌ ਬੋਰੀ ਨੂੰ, ਇਹਨੂੰ ਇੱਕ ਗੱਡੀ ਮਗਰ ਪ੍ਰਤੀ ਬੋਰੀ ਤਿੰਨ ਚਾਰ ਲੱਖ ਰੁਪਏ ਪਹਿਲਾਂ ਪਹਿਲੇ ਦਿਨ ਹੀ ਬਣ ਜਾਂਦਾ ਸੀ ਤੁਹਾਡੀ ਬੋਕਸ ਬਿਲਿੰਗ ਕਰਕੇ
ਹੂੰ ਅੱਛਾ, ਕਿਸਾਨ ਦੀ ਬੋਗਸ ਬਿਲਿੰਗ ਕਰਕੇ
ਕਰਕੇ ਸਿਸਟਮ ਸ਼ੁਰੂ ਜੇ ਫਾਰਮ ਤੋਂ ਹੁੰਦਾ, ਕਿਸਾਨ ਨੂੰ ਪਤਾ ਵੀ ਨਹੀਂ।
ਕਿਸਾਨ ਨੂੰ ਪਤਾ ਵੀ ਨਹੀਂ।
ਫਿਰ ਜਦੋਂ ਦੇ ਅਸੀਂ ਤਿੰਨ ਸਾਲ ਤੋਂ ਰੌਲਾ ਪਾਇਆ ਤਾਂ ਤੁਹਾਨੂੰ ਡਾਇਰੈਕਟ ਪੇਮੈਂਟ ਹੋਣ ਲੱਗੀ ਜੱਟਾਂ ਨੂੰ, ਕਿਸਾਨਾਂ ਨੂੰ,
ਹੂੰ ਹੂੰ ਹੂੰ
ਜਿਹੜੀ ਅੱਜ ਤੱਕ ਕਿਸੇ ਅਧਿਕਾਰੀਆਂ ਨੇ ਨਹੀਂ ਕਹੀ ਵੀ ਸ਼ੁਰੂਆਤ ਕਿੱਥੋਂ ਹੋਈ ਆ, ਕਿਉਂਕਿ ਜੇ ਕਹਿਣਗੇ ਉਹ ਫਸਦੇ ਆ।
ਹੂੰ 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 ਇਹ ਤਾਂ ਮਤਲਬ ਜਿਹੜੀ ਆਸ਼ੂ ਵੇਲੇ ਬੋਗਸ ਬਿਲਿੰਗ ਬਹੁਤ ਜ਼ਿਆਦਾ ਹੋਈ ਹੈ।
ਉਹਦੇ ਵਿੱਚ ਨਾ ਜੀ ਇੱਕ ਬੰਦਾ ਸੀ ਆਰ ਕੇ ਸਿੰਗਲਾ,
ਆਰ ਕੇ ਸਿੰਗਲਾ
ਜਿਹਨੇ ਬੋਕਸ ਬਿਲਿੰਗ ਨੂੰ ਬੜਾਵਾ ਦਿੱਤਾ।
ਜੀ, ਇਹ ਅਧਿਕਾਰੀ ਸੀਗਾ,
ਅੱਗੇ ਵੀ ਹੁੰਦੀ ਸੀ। ਇਹ ਅਧਿਕਾਰੀ ਸੀ, ਸੀਬੀਸੀ ਚੇਅਰਮੈਨ ਸੀ, ਸਾਰੀਆਂ ਪਾਵਰਾਂ ਮਤਲਬ ਕਿ ਇਹਨੂੰ ਦਿੱਤੀਆਂ ਹੋਈਆਂ ਸੀ।
ਹੂੰ ਹੂੰ
ਜਿਵੇਂ ਰਾਹੁਲ ਗਾਂਧੀ ਕਹਿੰਦਾ ਸੀਗਾ ਵੀ ਮੇਰਾ ਇਹ ਡਾਇਮੰਡ ਆ ਆਸ਼ੂ, ਤੇ ਉਵੇਂ ਆਰ ਕੇ ਸਿੰਗਲਾ ਵੀ ਡਾਇਮੰਡ ਸੀ ਆਸ਼ੂ ਦਾ।
ਆਸ਼ੂ ਨੂੰ। ਹੂੰ ਆਸ਼ੂ ਦਾ। ਓਕੇ ਓਕੇ, ਇਹ ਜਿਹੜਾ ਅਧਿਕਾਰੀ ਵਿਦੇਸ਼ ਭੱਜ ਗਿਆ ਉਹ ਹੈ?
ਇਹਨੂੰ ਹਾਂ ਬਿਲਕੁਲ,
ਨਹੀਂ, ਇਹ ਜਦੋਂ ਵਿਦੇਸ਼ ਭੱਜਿਆ, ਜਿਵੇਂ ਤੁਹਾਡੇ ਇੱਕ ਸੌ ਚੌਂਹਠ ਦੇ ਬਿਆਨਾਂ ਤੋਂ ਪਹਿਲਾਂ ਭੱਜ ਗਿਆ ਇਹ, ਤੁਸੀਂ ਇਹਦਾ ਨਾਂ ਜ਼ਿਕਰ ਕੀਤਾ ਸੀ ਇਹਦੇ ਵਿੱਚ?
ਮੈਂ ਤਾਂ ਜੀ ਛੇ ਮਹੀਨੇ ਪਹਿਲਾਂ ਮੇਰੇ ਕੋਲ WhatsApp proof ਆ, ਮੇਲਾਂ ਰਾਹੀਂ ਜਾ ਜਾ ਕੇ ਵੀ ਇਹਦਾ ਪਾਸਪੋਰਟ ਜ਼ਬਤ ਕਰੋ ਗੁਰਕੀਰਤ ਸਾਹਿਬ, ਵੀ ਇਹ ਸੈਕਟਰੀ ਫੂਡ ਨੂੰ ਮੈਂ ਖੁਦ ਦੱਸਦਾ ਰਹਿੰਦਾ ਸੀ ਜਾ ਕੇ ਵੀ ਇਹ ਬੰਦਾ ਜੇ ਭੱਜ ਗਿਆ, ਸਾਰਾ ਸਮਾਨ ਇਹਦੇ ਕੋਲੇ ਆ, ਅਸੀਂ ਇਹ ਫੜਾਉਣੇ ਆ ਸਾਰੇ, ਇਹ ਕਰਪਸ਼ਨ ਦਾ ਮੁੱਦਾ ਬਣਨਾ।
ਹੂੰ ਅੱਛਾ, ਤੁਹਾਨੂੰ ਪਤਾ ਸੀ ਇਹ? ਹੂੰ ਤੇ ਇਹਦਾ ਮਤਲਬ ਇਹ ਆਸ਼ੂ ਨੇ ਭਜਾਤਾ ਫਿਰ?
ਨਹੀਂ, ਇਹ ਅਫਸਰਾਂ ਨੇ ਭਜਾਇਆ। ਜੇ ਅੱਜ ਵੀ ਵਿਦੇਸ਼ ਤੋਂ ਈਡੀ ਲਿਆਵੇ ਆਰ ਕੇ ਸਿੰਗਲੇ ਨੂੰ, ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਹੂੰ ਤੁਸੀਂ ਪਹੁੰਚ ਹੁਣ ਜਦੋਂ ਪਹਿਲਾਂ ਤੁਸੀਂ ਵਿਜੀਲੈਂਸ ਤੱਕ ਪਹੁੰਚ ਕੀਤੀ ਸੀ, ਵੈਸੇ ਇੱਕ ਥੋੜ੍ਹਾ ਜਿਹਾ ਦੱਸ ਦਿਓ ਜਿਹੜੇ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਤੁਸੀਂ ਕਿਹਦੇ ਕਿਹਦੇ ਖਿਲਾਫ ਫਿਰ ਕਾਰਵਾਈ ਹੋਈ ਤੁਹਾਡੇ ਤੁਹਾਡੇ ਬਿਆਨਾਂ ਤੋਂ ਬਾਅਦ?
ਦੇਖੋ ਜੀ, ਮੇਰੇ ਇੱਕ ਸੌ ਚੌਂਹਠ ਦੇ ਬਿਆਨ ਜਦੋਂ ਮੈਂ ਦਿੱਤੇ ਸੀ, ਜਦੋਂ ਮੈਂ ਪਹਿਲਾਂ ਐਪਲੀਕੇਸ਼ਨ, ਮੈਂ ਵਿਕਟਮ ਹਾਂ ਇਸ ਕੇਸ ਦੇ ਵਿੱਚ, ਪਰਚਾ ਗੁਰਪ੍ਰੀਤ ਸਿੰਘ ਨੇ ਕਰਾਇਆ, ਮਦਈ ਉਹ ਆ ਵੀ ਆਸ਼ੂ ਦੇ ਖਿਲਾਫ।
ਹੂੰ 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 ਆਸ਼ੂ ਦੇ ਖਿਲਾਫ ਜਿਹੜਾ।
ਉਸ ਤੋਂ ਬਾਅਦ ਮੈਂ ਇਹ 'ਚ ਵਿਕਟਮ ਬਣਿਆ, ਜਿਹੜੀ ਬੋਗਸ ਬਿਲਿੰਗ ਦਾ ਸਾਰਾ ਜਿਹੜਾ ਚੱਠਾ ਫਰੋਲਿਆ ਮੈਂ ਫਰੋਲਿਆ,
ਹੂੰ ਟੈਂਡਰ ਘਟਾਲਾ ਵੱਖਰਾ, ਬੋਗਸ ਬਿਲਿੰਗ ਵੱਖਰਾ।
ਬੋਗਸ ਵੱਖਰਾ,
ਠੀਕ ਹੈ ਜੀ। ਜੀ
ਉਹਦੇ ਨਾਲ ਜੁੜਦੇ ਆ ਸਾਰੇ ਸਿਸਟਮ ਦਾ ਸਾਰਾ ਨਾਲ ਜੁੜਦਾ।
ਹੂੰ ਹਾਂ, ਸਿਸਟਮ ਨਾਲ ਜੁੜੇ ਹੋਏ ਆ। ਹੂੰ
ਵਿਜੀਲੈਂਸ ਇੱਕ ਇਹੋ ਜਿਹੀ ਜੀ ਪਰਚਾ ਵਾ, ਇਹ 'ਚ ਜੋ ਜੋ ਕਰਪਸ਼ਨ ਦੇ ਮੁੱਦੇ ਆਈ ਜਾਣਗੇ ਉਹ ਨਾਲ ਨਾਲ ਪਰਚਾ ਹੋਈ ਜਾਂਦਾ।
ਹੂੰ ਜੀ। ਤੇ ਕਿਹੜੇ ਕਿਹੜੇ ਅਧਿਕਾਰੀ ਆ ਜਿਹੜੇ ਚ ਰਹੇ ਆ ਇਨਵੋਲਵ, ਨਾਂ ਉਹਨਾਂ ਦੇ ਦੱਸ ਦਿਓ, ਜਾਂ ਜਿਹੜੇ ਹੋਰ ਆੜ੍ਹਤੀਏ ਜਾਂ ਸ਼ੈਲਰਾਂ ਵਾਲੇ ਹੋਰ ਜਿਹੜੇ ਮਿਲੇ ਹੋਏ?
ਦੇਖੋ ਜੀ, ਇਹਦੇ ਵਿੱਚ ਜਿਹੜੀ ਪਾਲਿਸੀ ਮੈਟਰ ਸੀ ਵੀ ਆੜ੍ਹਤੀਆ ਆਪਣੇ ਆੜ੍ਹਤ ਦਾ ਮਾਲ ਆਪ
ਹੂੰ ਨਹੀਂ, ਜਿਹੜੇ ਕੇਸ 'ਚ ਸ਼ਾਮਲ ਰਹੇ ਆ ਪਹਿਲਾਂ ਵਿਜੀਲੈਂਸ ਕੇਸ 'ਚ।
ਮੈਂ ਉਹ ਤੁਹਾਨੂੰ ਦੱਸ ਦਿੰਦਾ ਜੀ ਵੀ ਆੜ੍ਹਤੀ ਆਪਣੇ ਸ਼ੈਲਰ ਦਾ ਮਾਲ, ਆਪਣੀ ਆੜ੍ਹਤ ਦਾ ਮਾਲ ਆਪਣੇ ਸ਼ੈਲਰ ਨਹੀਂ ਲੈ ਕੇ ਜਾ ਸਕਦਾ ਸੀ।
ਹਾਂ, ਨਹੀਂ ਲਾ ਸਕਦਾ, ਉਹ ਤੁਸੀਂ ਦੱਸਿਆ।
ਪਹਿਲੀ ਗੱਲ, ਜਿਹੜੇ ਅਧਿਕਾਰੀਆਂ ਨੇ ਭੇਜਿਆ ਸਾਰੇ ਪੰਜਾਬ ਦੇ ਵਿੱਚ ਤਾਂ ਸਾਰੇ ਸ਼ਾਮਲ ਹੈ ਜੀ,
ਹੂੰ ਹੂੰ ਅੱਛਾ, ਮਤਲਬ ਇਹ ਤੋਂ ਜਿਵੇਂ ਤਿੰਨ ਹਜ਼ਾਰ ਫਸੇ ਆ, ਜੇ ਦੇਖਿਆ ਜਾਵੇ ਤਾਂ ਸਾਰੇ ਹੀ ਫਿਰ ਪੰਜਾਬ ਦਾ ਹੀ ਸ਼ਾਮਲ ਹੈ ਇਹ ਫਿਰ।
ਸਾਰੇ ਪੰਜਾਬ ਸ਼ਾਮਲ ਹੈ ਜੀ। ਬੋਕਸ ਬਿਲਿੰਗ ਸਾਰੇ ਪੰਜਾਬ 'ਚ ਹੋਈ।
ਮਿਲੀ।
ਤੁਸੀਂ ਗੱਲ ਸੁਣੋ, ਆਸ਼ੂ ਦੇ ਟਾਈਮ ਦੇ ਵਿੱਚ ਜਿਹੜੀ ਪੈਡੀ ਦੀ ਪਰਚੇਸ ਸੀ ਦੋ ਸੌ ਦੋ ਲੱਖ ਟਨ ਹੋਈ, ਅੱਜ ਇੱਕ ਸੌ ਅੱਸੀ ਲੱਖ ਟਨ,
ਹਾਂ। ਹੂੰ ਅੱਛਾ, ਉਹ ਬਾਕੀ ਬੋਗਸ ਹੀ ਪਾਈ।
ਬਾਈ ਲੱਖ ਟਨ ਇਨਟੂ ਦੋ ਹਜ਼ਾਰ ਬਾਈ ਸੌ, ਛਿਆਹਠ ਸੌ ਕਰੋੜ ਰੁਪਇਆ ਹੋ ਗਿਆ ਇੱਕ ਸੀਜ਼ਨ ਦਾ।
ਹੂੰ ਹੂੰ
ਨੈਸ਼ਨਲ ਲੋਸ ਕੀਤਾ, ਕਰਪਸ਼ਨ ਨਹੀਂ ਕੀਤੀ ਛਿਆਹਠ ਸੌ ਕਰੋੜ। ਕਰਪਸ਼ਨ ਦਾ ਮੰਨ ਲਓ ਸੌ ਕਰੋੜ ਕਰ ਲਈ ਵੀ ਤੁਸੀਂ ਬੋਕਸ ਬਿਲਿੰਗ ਦੱਬ ਕੇ ਕਰ ਲਓ, ਲੋਸ ਕਿਹਨੂੰ ਹੋਇਆ?
ਹੂੰ
ਸੈਂਟਰ ਨੂੰ। ਅੱਜ ਕਿਸਾਨ ਕਿਉਂ ਬੈਠਾ ਉੱਥੇ?
ਹੂੰ
ਡਿਊ ਟੂ ਇਹਨਾਂ ਦੀ ਬਦੌਲਤ।
ਹੂੰ
ਇਹਦੇ ਵਿੱਚ ਤੁਸੀਂ ਐ ਮੰਨ ਕੇ ਚੱਲੋ ਵੀ ਜਿਹੜੀ ਗੇਮ ਖੇਡੀ ਗਈ ਸੀ ਵੀ ਸੈਂਟਰ ਗੌਰਮੈਂਟ ਨੂੰ ਬਦਨਾਮ ਕਰਕੇ ਵੀ ਆਪਣੀਆਂ ਰੋਟੀਆਂ ਸੇਕਣ ਵਾਲੀ ਗੱਲ ਸੀ, ਉਹਦੇ ਵਿੱਚ ਮੇਰੀ ਜਿਹੜੀ ਰਾਸ਼ਟਰੀ ਸ਼ੈਲਰ ਸੰਘ ਦੀ ਟੀਮ ਸੀ, ਉਹ 'ਚ ਕਰਨਲ ਇੰਦਰਪਾਲ ਸਿੰਘ ਧਾਲੀਵਾਲ, ਅਭਿਨੰਦਨ ਗੋਇਲ, ਸੋਨੂ ਗਰਗ, ਬਵਨਦੀਪ ਗੋਇਲ, ਬਵਨਦੀਪ ਸਿੰਘ, ਇਹ ਬੰਦੇ ਦੀ ਟੀਮ ਸੀ ਮੇਰੀ।
ਹੂੰ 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 ਨਹੀਂ, ਥੋੜ੍ਹਾ ਜਿਹਾ ਨਾ ਆਪਾਂ ਤੋਂ ਵਿੱਚ ਰਹਿ ਜਾਂਦੀ ਗੱਲ, ਥੋੜ੍ਹਾ ਬੋਗਸ ਬਿਲਿੰਗ ਦਾ ਥੋੜ੍ਹਾ ਜਿਹਾ ਦੱਸਿਓ, ਬਸ ਵਿਸਥਾਰ ਕਰਿਓ ਵੀ ਕਿਵੇਂ ਹੁੰਦੀ ਹੈ, ਵਿੱਚੋਂ ਛੱਡ ਗਏ ਤੁਸੀਂ ਗੱਲ।
ਫਿਰ ਉਹੀ ਗੱਲ ਆ ਗਈ ਵੀ ਜੱਟ ਦੇ ਜੇ ਫੋਰਮ ਤੋਂ ਜੱਟ ਦਾ ਜੇ ਸ਼ੁਰੂ ਹੋ ਗਈ।
ਹਾਂ, ਸ਼ੁਰੂ ਹੋ ਗਈ। ਹਾਂ, ਸ਼ੁਰੂ ਹੋ ਗਈ, ਅੱਗੇ ਹੋ ਗਈ। ਹਾਂ, ਕਰ ਲਿਆ ਇਹ।
ਉਹਦੇ ਵਿੱਚ ਕੀ ਹੁੰਦਾ ਵੀ ਜਿਹੜੇ ਬੰਦੇ ਇਨਵੋਲਵਮੈਂਟ ਆੜ੍ਹਤੀ ਆ, ਉਹ ਤੁਹਾਡੀ ਬੋਗਸ ਬਿਲਿੰਗ ਬਣਾ ਲਈ, ਲੱਗ ਗਿਆ, ਪਰ ਉਹਨੂੰ ਪੂਰਾ ਕਿਵੇਂ ਕਰਨਾ?
ਹਾਂ। ਹੋ ਹੋ ਗਿਆ ਤਾਂ ਅੰਦਰ ਲੱਗ ਗਿਆ ਉਹ ਮਾਲ। ਹਾਂ, ਫਿਰ ਇਹ ਹੁੰਦੀ ਹੈ ਮੰਤਰੀ ਦੀ ਸਹਿਮਤੀ ਨਾਲ।
ਸਹਿਮਤੀ ਨਾਲ ਹੀ ਹੋਣੀ ਹੈ ਜੀ।
ਹੂੰ
ਜਦੋਂ ਉਹਦੀ ਇਨਕੁਆਇਰੀ ਹੁੰਦੀ ਹੈ, ਫਿਜ਼ੀਕਲ ਵੈਰੀਫਿਕੇਸ਼ਨ ਸ਼ੈਲਰਾਂ 'ਚ ਹੁੰਦੀ ਆ।
ਹੂੰ
ਮੰਨ ਲਓ ਮੇਰੇ ਸ਼ੈਲਰ ਦੇ ਵਿੱਚ ਇੱਕ ਲੱਖ ਬੋਰੀ ਸਟੋਰ ਹੋਈ ਆ, ਬੋਰੀ ਤਾਂ ਪਈ ਅੰਦਰ ਨੱਬੇ ਹਜ਼ਾਰ,
ਹੂੰ ਹੂੰ ਦਸ ਹਜ਼ਾਰ ਬੋਗਸ ਹੈ।
ਦਸ ਹਜ਼ਾਰ ਬੋਰੀ। ਜਦੋਂ ਅਫਸਰ ਇੰਸਪੈਕਟਰ ਨੇ ਗਿਣਤੀ ਕਰਨੀ, ਉੱਪਰ ਤੱਕ ਗੱਲ ਹੋਣੀ, ਉਹਨੇ ਉਹਦੀ ਕਰਪਸ਼ਨ ਦੇ ਪੈਸੇ ਨਾਲ ਲੈ ਲੈਣੇ,
ਓਕੇ, ਉਹ ਚੋਂ ਹਿੱਸਾ ਚਲਿਆ ਜਾਂਦਾ।
ਉਹਦੇ ਹਿੱਸਾ ਚਲੇ ਜਾਣੇ ਸੀ।
ਵੈਸੇ ਤੁਸੀਂ ਥੋੜ੍ਹਾ ਜਿਹਾ ਦੱਸਿਓ ਵੀ ਜਿਵੇਂ ਅੰਦਾਜ਼ਾ ਮਾਰੀਏ ਆਪਾਂ, ਜਿਵੇਂ ਦੋ ਹਜ਼ਾਰ ਤਿੰਨ ਹਜ਼ਾਰ ਕਰੋੜ ਦੀ ਗੱਲ ਆਉਂਦੀ ਹੈ, ਇਹ ਫਿਰ ਸਾਰਾ ਮੰਤਰੀ ਦੇ ਹਿੱਸੇ ਚਲਿਆ ਗਿਆ ਇੰਨਾ ਜੀ?
ਨਹੀਂ ਨਹੀਂ, ਦੇਖੋ ਇਹਦੇ ਵਿੱਚ ਕੀ ਹੁੰਦਾ, ਜਿਵੇਂ ਤਰਪਾਲਾਂ ਦਾ ਘਪਲਾ ਸੀ, ਉਹ 'ਚ ਸੌ ਕਰੋੜ ਰੁਪਏ ਰਿਸ਼ਵਤ ਇਕੱਠੀ ਹੁੰਦੀ ਸੀ, ਉਹ 'ਚ ਡਾਇਰੈਕਟਰ, ਸੈਕਟਰੀ ਤੇ ਮੰਤਰੀ ਤਿੰਨਾਂ ਦੀ ਇਨਵੋਲਵਮੈਂਟ ਸੀ।
ਹੂੰ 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 ਜਿਹੜਾ ਇਹ ਆਸ਼ੂ ਵਾਲਾ ਕੇਸ ਹੈ, ਕਿੰਨੇ ਕੁ ਦਾ ਵੈਸੇ ਕਿੰਨੇ ਕੁ ਦਾ ਘਪਲਾ ਹੋਊਗਾ ਜੀ?
ਦੇਖੋ ਜਿਹੜਾ ਨੈਸ਼ਨਲ ਲਾਸ ਕੀਤਾ ਪੰਜਾਂ ਸੱਤਾਂ ਪੰਜਾਂ ਸਾਲਾਂ 'ਚ, ਉਹ ਮੈਂ ਮੰਨ ਕੇ ਚੱਲਦਾ ਪੰਜਾਹ ਹਜ਼ਾਰ ਕਰੋੜ ਦਾ ਨੈਸ਼ਨਲ ਲਾਸ ਆ।
ਹੂੰ ਅੱਛਾ,
ਰਿਸ਼ਵਤ ਕਿੰਨੀ ਇਕੱਠੀ ਹੋਈ? ਦੋ ਤਿੰਨ ਹਜ਼ਾਰ ਕਰੋੜ ਇਕੱਠੀ, ਹੋਰ ਕੀ ਬਸ
ਹੋਈ ਹੋਈ ਨਹੀਂ, ਫਿਰ ਉਹਦੇ ਹਿੱਸੇ ਗਾਂਹ ਤਾਂ ਤੱਕ ਜਾਂਦੇ।
ਗਾਂਹ ਤੱਕ ਜਾਂਦੇ ਜੀ। ਜੇ ਅੱਜ ਇਹ ਡਾਇਮੰਡ ਰਾਹੁਲ ਗਾਂਧੀ ਦਾ ਵਾ ਤੇ ਉਵੇਂ ਜਿਹੜੇ
ਹੂੰ ਇੱਕ ਰਾਹੁਲ ਦਾ ਵੀ ਕੱਲ੍ਹ ਦਾ ਬਿਆਨ ਚੱਲ ਰਿਹਾ ਵੀ ਈਡੀ ਮੇਰੇ ਘਰ ਤੱਕ ਵੀ ਪਹੁੰਚ ਸਕਦੀ ਹੈ।
ਪਹੁੰਚ ਸਕਦੀ ਹੈ ਜੀ, ਕੋਈ ਵੱਡੀ ਗੱਲ ਕੀ ਹੈ? ਸਾਰੇ ਇੱਥੇ ਦੁਨੀਆ ਨੂੰ ਪਤਾ ਵੀ ਕਰਪਸ਼ਨ ਦੇ ਕੇ ਉੱਪਰ ਤੱਕ ਤਾਂ ਇਹ ਫੂਡ ਮੰਤਰੀ ਬਣਿਆ।
ਕਿਹਦੇ ਰਾਹੀਂ ਗਈ ਜੀ ਕਰਪਸ਼ਨ?
ਇੱਥੇ ਮੇਨ ਬੰਦਾ ਕਿਸ਼ੋਰੀ ਲਾਲ ਬੈਠਾ ਇੱਥੇ,
ਡਰਾਏ ਅਮੇਠੀ ਤੋਂ ਜਿਹੜੇ ਲੜੇ ਨੇ, ਉਹ ਲੁਧਿਆਣੇ ਤੋਂ ਹਨ।
ਅਮੇਠੀ ਤੋਂ। ਹਾਂ, ਪੂਰਾ ਚੇਤਾ ਉਹਦਾ ਹੈ
ਅੱਛਾ
ਸਾਰਾ ਕੁਝ, ਮਤਲਬ ਕਿ ਚੇਨ ਬਣੀ ਹੋਈ ਹੈ ਜੀ, ਚੇਨ।
ਜੀ।
ਤੁਸੀਂ ਚੇਨ ਸਮਝੋ, ਕਰਪਸ਼ਨ ਕਿਸੇ ਇਕੱਲੇ ਬੰਦਾ ਥੋੜੀ ਕਰ ਲੂ।
ਹੂੰ ਹੂੰ
ਜੇ ਸੈਕਟਰੀ ਨਾਲ ਰਲਿਆ ਹੋਇਆ ਤਾਂ ਮੰਤਰੀ ਕਰਪਟ ਹੋਊਗਾ।
ਸੋ ਹੂੰ
ਵਾਜਪਾਈ ਸਾਹਿਬ ਇੱਕ ਗੱਲ ਕਹਿੰਦੇ ਸੀ ਵੀ ਜੇ ਸਾਡਾ ਡੀਸੀ ਕਰਪਟ ਨਾ ਹੋਊ ਤੇ ਪਟਵਾਰੀ ਕਰਪਟ ਹੋ ਜੂ।
ਹੂੰ ਤੁਹਾਨੂੰ ਜੀ ਇੱਕ ਦੱਸਿਓ, ਤੁਸੀਂ ਬੜੇ ਵੱਡੇ ਪੰਗੇ ਲਏ, ਜੇ ਕਹਿ ਲਈਏ ਬਲਵਿੰਦਰ ਸੇਖੋਂ ਤੋਂ ਬਾਅਦ ਤੁਸੀਂ ਸੀ ਇਕੱਲੇ ਜਿਹੜੇ ਸਾਹਮਣੇ ਆ ਕੇ ਆਸ਼ੂ ਨਾਲ ਲੜਦੇ ਸੀ, ਇਹ ਫਿਰ ਤੁਹਾਨੂੰ ਡਰ ਡਰ ਨਹੀਂ ਸੀ ਲੱਗਦਾ? ਇਹ ਬੜਾ ਇਹ ਇਹਦਾ ਕਹਿੰਦਾ ਜੀ ਸੇਖੋਂ ਨੂੰ ਮੈਂ ਦੱਬ ਕੇ ਰੱਖ ਦੂੰਗਾ, ਮਿੱਧ ਕੇ ਰੱਖ ਦੂੰਗਾ, ਤੁਸੀਂ ਸ਼ਾਇਦ ਉਹ ਰਿਕਾਰਡਿੰਗ।
ਮੈਂ ਨਾ ਜੀ ਪਹਿਲੀ ਗੱਲ ਤੁਹਾਡੀ ਗੱਲ, ਸਾਨੂੰ ਤਾਂ ਸਾਢੇ ਚਾਰ ਸਾਲ ਮਿੱਧਿਆ ਜੀ ਨੇ, ਹੁਣ ਤੋਂ ਇੱਕ ਵਾਰੀ ਮਿੱਧਿਆ, ਮੇਰੇ ਤੇ ਪਰਚੇ ਕਰਾਏ ਨੇ ਪਹਿਲਾਂ, ਫਿਰ ਸੀਬੀਆਈ ਨੇ ਆ ਕੇ ਮੈਨੂੰ ਬਕਾਇਦਾ ਕਲੀਨ ਚਿੱਟ ਮਿਲੀ ਜਦੋਂ ਅਧਿਕਾਰੀ ਰੈੱਡ ਹੈਂਡਡ ਫੜੇ ਗਏ।
ਅੱਛਾ। ਹੂੰ
ਦੋ ਹਜ਼ਾਰ ਇੱਕੀ 'ਚ ਤੁਸੀਂ ਖਬਰ ਲਈ ਸੀ ਮੇਰੀ, ਤੁਹਾਨੂੰ ਸਾਰੀ ਗੱਲ ਦਾ ਪਤਾ ਇਸ ਗੱਲ 'ਚ।
ਹੂੰ ਹੂੰ ਅੱਛਾ, ਉਹ ਪੁਰਾਣੀਆਂ ਗੱਲਾਂ।
ਪ੍ਰੇਮ ਸਿੰਘ ਉੱਥੇ ਐਸਐਚਓ ਹੁੰਦਾ ਸੀ। ਪੁਰਾਣੀਆਂ ਗੱਲਾਂ, ਮੇਰੇ ਤੇ ਪਰਚਾ ਹੋਇਆ ਤੇ ਮੈਨੂੰ ਤਾਂ ਜਿੰਨਾ ਮਿੱਧਿਆ, ਮੇਰੇ ਤਿੰਨ ਸਾਲ ਹੋ ਗਏ ਬੰਦ ਕੀਤੇ ਨੂੰ ਜੀ, ਉਦੋਂ ਪਹਿਲਾਂ ਵੀ ਬੰਦ ਕਰਦਾ ਰਿਹਾ।
ਤੁਹਾਡਾ ਤੁਹਾਡਾ ਸ਼ੈਲਰ ਵੀ ਇਹਨੇ ਬੰਦ ਰੱਖਿਆ? ਹੂੰ
ਪਰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਬਲਵਿੰਦਰ ਸੇਖੋਂ ਤਾਂ ਸਾਡੇ ਤੋਂ ਬਾਅਦ ਚ ਬੋਲਣ ਲੱਗਿਆ, ਸਰਕਾਰ 'ਚ ਅਸੀਂ ਬੋਲੇ ਆ ਵੀ ਕਾਂ ਮਾਰ ਕੇ ਟੰਗਿਆ ਮੇਰਾ ਇਹਨੇ, ਅਸੀਂ ਤਾਂ ਕਾਂ ਮਾਰ ਕੇ ਟੰਗਾਂਗੇ, ਅਸੀਂ ਟੰਗਤਾ ਫਿਰ ਅਸੀਂ।
ਹੂੰ ਹੂੰ ਹੂੰ।
ਮੈਂ ਇੱਕੋ ਗੱਲ ਕਹੂੰਗਾ ਵੀ ਜਿਹੜੀਆਂ ਗੱਲਾਂ ਡਰ ਵਾਲੀਆਂ ਹੁੰਦੀਆਂ, ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਮਰ ਗਿਆ ਸਾਡੇ ਲਈ, ਸਾਡੇ ਹਿੰਦੁਸਤਾਨ ਲਈ। ਜੇ ਅਸੀਂ ਆਪਣੇ ਸਿਸਟਮ ਨੂੰ ਸਹੀ ਕਰਨ ਦੀ ਖਾਤਰ ਜੇ ਮੈਨੂੰ ਕੁਰਬਾਨੀ ਦੇਣੀ ਪਈ, ਮੈਂ ਦਊਂਗਾ।
ਇਹ 'ਚ ਕਿਹੜੇ ਕਿਹੜੇ ਜਿਹੜੇ ਅਧਿਕਾਰੀ ਇਨਵੋਲਵ ਹੋ ਗਏ ਹੁਣ ਤੱਕ ਕੇਸ 'ਚ, ਜਿਹੜੇ ਬਾਈ ਨੇਮ ਹੈਗੇ ਨੇ, ਪਤਾ ਤੁਹਾਨੂੰ ਕੁਛ?
ਦੇਖੋ ਜੀ, ਮੇਨ ਤਾਂ ਜਿਹੜਾ ਜਗਨਦੀਪ ਢਿੱਲੋਂ ਸੀ ਮੇਨ 'ਚ।
ਅੱਛਾ।
ਤੁਹਾਨੂੰ ਪਤਾ ਉਸ ਬਾਰੇ ਵੀ?
ਨਹੀਂ, ਮੈਨੂੰ ਥੋੜ੍ਹਾ ਜਿਹਾ ਦੱਸ ਦਿਓ।
ਜਿਹੜਾ ਜਗਨਦੀਪ ਢਿੱਲੋਂ ਇੱਥੇ ਪੰਜ ਸਭ ਦਾ ਜ਼ਿਲ੍ਹਾ ਅਧਿਕਾਰੀ ਸੀਗਾ ਇੱਥੇ ਡੀਐਮ, ਜਿਹੜਾ ਮੇਨ ਆਸ਼ੂ ਦਾ ਚਹੇਤਾ ਸੀ।
ਹੂੰ ਹੂੰ
ਹੁਣ ਜਿੰਨੀ ਵੀ ਇੱਥੇ ਤੁਹਾਨੂੰ ਗੱਲ ਦੱਸਦਾ, ਸੱਚ ਯਾਦ ਆ ਗਈ ਮੇਰੇ, ਵੀ ਮੁੱਲਾਪੁਰ ਦੇ ਵਿੱਚ ਪੰਜ ਸਭ ਦੀ ਪਹਿਲਾਂ ਕਣਕ ਸਟੋਰ ਹੋਈ, ਪਤਾ ਨਹੀਂ ਕਿਸ ਮੰਤਰੀ ਦੇ ਨੇੜਲੇ ਇੱਥੇ ਪਲੰਤ ਬਣੇ, ਉਹ ਦੁਬਾਰਾ ਸਟੋਰ ਹੋਈ ਕਣਕ, ਉੱਥੋਂ ਟਰਾਂਸਪੋਰਟ ਦੁਬਾਰਾ ਚੱਕ ਕੇ ਉੱਥੇ ਸਟੋਰ ਹੋਈ।
ਹੂੰ ਹੂੰ
ਕੀ ਇਹ ਘਪਲਾ ਨਹੀਂ?
ਹੂੰ ਹੂੰ
ਜੇ ਵਿਜੀਲੈਂਸ ਚਾਹਵੇ ਕਿੰਨਾ ਕੁ ਸਾਹਮਣੇ ਲੈ ਕੇ ਆ ਸਕਦੀ ਹੈ।
ਇਹ ਵੀ ਆਸ਼ੂ ਦੇ ਸਮੇਂ ਹੀ ਹੋਇਆ?
ਇਹ ਆਸ਼ੂ ਸਮੇਂ ਹੋਇਆ ਜੀ, ਉਸ ਵੇਲੇ ਅਧਿਕਾਰੀ ਸੀ। ਫਿਰ ਤੁਹਾਡੇ ਉੱਥੇ ਜਗਰਾਉਂ ਜਦੋਂ ਮੇਰੇ ਇਹਨਾਂ ਨੇ ਸ਼ੈਲਰ ਬੰਦ ਕਰਾਏ ਪਾਲਿਸੀ ਮੈਟਰ ਦੇ ਵਿੱਚ, ਮੈਂ ਨਿੱਜੀ ਨਹੀਂ ਗੱਲ ਲੈ ਕੇ ਜਾਂਦਾ, ਮੈਂ ਐਫ ਸੀ ਆਈ ਦੀ ਟੀਮ ਬੁਲਾਈ ਦਿੱਲੀੋਂ, ਪੰਜ ਹਜ਼ਾਰ ਪੂਰੀ ਘੱਟ ਪਾਈ ਗਈ। ਉਹ ਗਰੀਬ ਇੰਸਪੈਕਟਰ ਵਿਚਾਰਾ ਮਾਰਤਾ ਇਸ ਬੰਦੇ ਨੇ, ਜਗਨਦੀਪ ਢਿੱਲੋਂ ਨੇ, ਉਹਦੀ ਪੈਰਵਾਈ ਹੋਈ ਤੇ ਇਹ ਦੋ ਸਾਲ ਬਚਦਾ ਰਿਹਾ।
ਇਹ ਪਨਸਪ ਦਾ ਜਿਹੜਾ ਡੀਐਮ ਰਿਹਾ ਉਹ ਹੈ ਜਿਹੜਾ ਜਗਨਨਾਥ?
ਹਾਂ, ਪੰਜ ਦਾ ਡੀਐਮ ਜੀ।
ਇਹ ਇਹਦਾ ਖਾਸ ਰਿਹਾ ਆਸ਼ੂ?
ਆਸ਼ੂ ਦਾ ਖਾਸ ਸੀ ਇਹ।
ਹੂੰ
ਮੇਰੇ ਕੇਸ ਦੇ ਵਿੱਚ ਇਹਨੇ ਡੰਮੀ ਮੇਲਾਂ ਦਿੱਤੀਆਂ ਪਹਿਲਾਂ, ਬਾਅਦ ਚੋਂ ਕਾਨੂੰਨ ਬਣਾਇਆ ਦੂਏ ਸਾਲ।
ਹੂੰ ਹੂੰ ਤੇ ਹੁਣ ਜਿੱਦਾਂ ਤੁਸੀਂ ਵਿਜੀਲੈਂਸ ਦੇ ਬਿਆਨ ਦਿੱਤੇ ਜਾਂ ਹੋਰ ਹੋਇਆ, ਈਡੀ ਨੇ ਨਹੀਂ ਤੁਹਾਡੇ ਤੱਕ ਅਪਰੋਚ ਕੀਤੀ ਜਾਂ ਕੀਤੀ ਹੈ?
ਪੂਰੀ ਕੀਤੀ ਹੈ ਜੀ। ਹਾਂਜੀ।
ਮਤਲਬ ਈਡੀ ਕਦੋਂ ਕੁ ਤੋਂ ਲੱਗੀ ਹੋਈ ਸੀ ਇਹ ਮਾਮਲੇ 'ਚ?
ਈਡੀ ਪਿਛਲੇ ਸਾਲ ਡੇਢ ਸਾਲ ਤੋਂ ਲੱਗੀ ਹੋਈ ਹੈ। ਜਦੋਂ ਇਹ ਪਰਚਾ ਹੋਇਆ ਉਦੋਂ ਪੰਜ ਚਾਰ ਮਹੀਨਿਆਂ ਬਾਅਦ ਈਡੀ ਆ ਗਈ ਸੀ।
ਹੂੰ
ਇਹਦੇ ਧੋਤੀ ਵਾਲਿਆਂ ਦੇ ਰੇਡ ਹੋਈ, ਚੰਦਰਭਾਨ ਕੇ ਅਨਲ ਦੇ ਰੇਡ ਹੋਈ,
ਜਿਹੜੇ ਇੱਥੋਂ ਦੇ ਮੁੱਲਾਪੁਰ ਦੇ ਆ।
ਹਾਂਜੀ ਹਾਂਜੀ। ਜਦੋਂ ਰਿਕਵਰੀ ਆਈ ਸਿਸਟਮ ਦੇ ਵਿੱਚ ਤਾਂ ਹੀ ਕੰਮ ਅੱਗੇ ਵਧਿਆ।
ਹੂੰ
ਵਿਜੀਲੈਂਸ ਤੋਂ ਤਾਂ ਇੰਨੀ ਰਿਕਵਰੀ ਹੋਈ ਨਹੀਂ।
ਈਡੀ 'ਚ ਈਡੀ ਹੁਣ ਹੋਰ ਵੀ ਡੂੰਘੀ ਜਾ ਸਕਦੀ ਹੈ।
ਜਿਵੇਂ ਰਾਹੁਲ ਬੋਲ ਰਿਹਾ ਵੀ ਈਡੀ ਮੇਰੇ ਤੱਕ ਪਹੁੰਚ ਕਰ ਸਕਦੀ ਆ, ਕੁਝ ਵੀ ਹੋ ਸਕਦਾ ਜੀ।
ਇਹਦਾ ਮਤਲਬ ਇਸ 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 ਕੇਸ ਕਰਕੇ ਘਬਰਾਹਟ ਹੈ।
ਬਿਲਕੁਲ। ਜੇ ਪਹਿਲੀ ਗੱਲ ਹੈ ਜੀ, ਜੇ ਸਟੇਟਾਂ 'ਚ ਕਰਪਸ਼ਨ ਹੁੰਦੀ ਆ ਤਾਂ ਹੀ ਸੈਂਟਰ ਦੇ ਬੰਦੇ ਸਾਰੀਆਂ ਸਟੇਟਾਂ ਤੱਕ ਪਹੁੰਚ ਕਰਦੇ ਆ।
ਹੂੰ ਹੂੰ ਕਹਿੰਦੇ ਇੱਕ ਵਿਧਾਇਕ ਦਾ ਵੀ ਹੈਗਾ ਜੀ, ਕੋਈ ਠੇਕੇਦਾਰ ਵਿਧਾਇਕ ਵੀ ਹੈ ਜਿਹੜਾ ਪੂਲ ਸਿਸਟਮ ਹੈਗਾ ਉਹ 'ਚ।
ਉਹ ਦੇਖੋ ਜੀ, ਉਹ ਸਿਸਟਮ ਦੇ ਵਿੱਚ ਸਾਰੀਆਂ ਗੱਲਾਂ ਚੱਲ ਰਹੀਆਂ, ਹੌਲੀ ਹੌਲੀ ਗੱਲਾਂ ਉਹ ਵੀ ਸਾਹਮਣੇ ਆ ਜਾਣਗੀਆਂ,
ਹੂੰ ਨਿਕਲ ਸਕਦੀਆਂ ਉਹ ਵੀ ਜੇ ਫਰੋਲਿਆ ਜਾਵੇ। ਜੇ ਇਹ ਮੇਨ ਗੁਰਦਾਸ ਐਂਡ ਕੰਪਨੀ ਸੀ ਕੀ ਹੈ ਜੀ ਉਹ?
ਮੇਨ ਤਾਂ ਜੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵਿਜੀਲੈਂਸ ਨੂੰ ਇਹ ਗੱਲ ਕਹਿਣਾ ਵੀ ਉਹ ਪ੍ਰੋਪਰ ਇਨਵੈਸਟੀਗੇਸ਼ਨ ਜੇ ਅੱਜ ਵੀ ਕਰ ਲਵੇ ਤਾਂ ਬਹੁਤ ਕੁਝ ਸਾਹਮਣੇ ਆਊਗਾ, ਬਹੁਤ ਕੁਝ।
ਹੂੰ ਹੂੰ
ਹੁਣ ਛੋਟੀ ਜਿਹੀ ਗੱਲ ਤੁਹਾਡੇ ਚੈਨਲ ਮੂਹਰੇ ਦੱਸਦਾ ਵੀ ਇੱਥੇ ਚੌਦਾਂ ਕਰੋੜ ਰੁਪਈਆ ਨੈਸ਼ਨਲ ਹਾਈਵੇ ਦੇ ਸ਼ੈਲਰਾਂ 'ਚ ਸ਼ੈਲਰ ਆ ਗਏ ਰੋਡ 'ਚ, ਉਹਨੂੰ ਚੌਦਾਂ ਕਰੋੜ ਰੁਪਇਆ ਮਿਲ ਗਿਆ ਚਾਰ ਕਿੱਲਿਆਂ 'ਚ, ਜੱਟਾਂ ਨੂੰ ਓਨੇ ਰੁਪਈਏ ਨਹੀਂ ਮਿਲੇ।
ਹੂੰ ਹੂੰ
ਕਿਉਂ ਨਹੀਂ ਇਹ ਕਾਰਵਾਈ ਕਰਦੇ? ਸਾਰੀ ਗੱਲ ਉੱਥੇ ਇਹਨਾਂ ਕੋਲ ਹੈਗੀ ਆ, ਸਾਰੇ ਡਾਕੂਮੈਂਟ ਆ, ਉਹ 'ਚ ਐਸ ਡੀ ਐਮ ਫਸਣਗੇ, ਕਈ ਪੋਲੀਟੀਕਲ ਬੰਦੇ ਫਸਣਗੇ।
ਹੂੰ ਨਹੀਂ, ਈਡੀ ਨੂੰ ਵੀ ਤੁਸੀਂ ਦੱਸੇ ਦਿੱਤੇ ਆ ਕੋਈ ਸਬੂਤ ਜਾਂ ਹਜੇ ਤੁਹਾਨੂੰ ਅਪਰੋਚ ਹੀ ਕਰ?
ਕਿਉਂ ਨਹੀਂ ਗੱਲਾਂ ਕਰਦੇ? ਈਡੀ ਨੂੰ ਅਸੀਂ ਸਭ ਕੁਝ ਦੇ ਰਹੇ ਜੀ, ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਖੁਲਾਸੇ ਹੋਣਗੇ। ਜੇ ਸਟੇਟ ਏਜੰਸੀ ਕੁਝ ਨਹੀਂ ਕਰਦੀ, ਫਿਰ ਅਸੀਂ ਸੈਂਟਰ ਏਜੰਸੀ ਤਾਂ ਕਰੂਗੀ।
ਜੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕੋ ਹੀ ਗੱਲ ਕਰਦਾ ਭਗਵੰਤ ਮਾਨ ਜੀ ਨੂੰ ਵੀ, ਵੀ ਜਿਹੜੇ ਕਰਪਟ ਬੰਦੇ ਆ ਤੁਸੀਂ ਆਪਣੇ ਨੇੜੇ ਨਾ ਲਾਓ, ਇਹ ਆਟੇ ਨਾਲ ਪਲੇਥਣ ਵੀ ਲੱਗ ਜਾਂਦਾ ਹੁੰਦਾ।
ਹੂੰ ਹੂੰ ਅੱਛਾ, ਜਿਹੜਾ ਨਾਲ ਦਾ ਅਧਿਕਾਰੀ ਹੈਗਾ ਖਾਸ, ਉਹ ਤੁਹਾਡੇ ਇੱਕ ਸੌ ਚੌਂਹਠ ਦੇ ਬਿਆਨਾਂ 'ਚ ਉਹਦਾ ਨਾਂ ਹੈਗਾ।
ਨਾਮ ਆ ਜੀ ਉਹਦਾ। ਹੁਣ ਤੁਹਾਨੂੰ ਦੱਸਦਾ ਵੀ ਉਹ ਆਪਣੀ ਛਵੀ ਨਾਲ ਮਾਨਯੋਗ ਹਾਈ ਕੋਰਟ ਦੇ ਜੱਜਾਂ ਤੱਕ ਵੀ ਅਪਰੋਚ ਕਰਦਾ ਵੀ ਮੇਰਾ ਕੇਸ ਸੁਲਝੇ ਨਾ।
ਹੂੰ
ਅੱਜ ਵੀ ਸੁਪਰੀਮ ਕੋਰਟ 'ਚ ਮੇਰੇ ਕੇਸ ਨੂੰ ਸੁਲਝ ਜਾਣਾ ਸੀ, ਪਰ ਉੱਥੇ ਪਤਾ ਨਹੀਂ ਕੀ ਕੀ ਗੱਲਾਂ ਕਰ ਲੈਂਦੇ ਆ, ਕੋਰਟਾਂ ਤੱਕ ਅਪਰੋਚ ਕਰਕੇ।
ਤੁਹਾਡਾ ਕਾਹਦਾ ਜਿਹੜਾ ਇੰਡਸਟਰੀ ਵਾਲਾ ਤੁਹਾਡਾ?
ਇੰਡਸਟਰੀ ਵਾਲਾ ਕੇਸ ਆ ਜੀ ਇਹ।
ਅੱਛਾ, ਜਿਹੜੀ ਬੰਦ ਪਈ ਹੈ।
ਜੇ ਵੱਡੀ ਕੁਰਸੀ ਤੇ ਬੈਠਾ ਹੋਮ ਸੈਕਟਰੀ ਤਾਂ ਮੇਰੇ ਕੇਸ ਨੂੰ ਵੀ ਅਪਰੋਚ ਕਰਦਾ ਹੈ, ਇਹਨੂੰ ਥੱਲੇ ਲਾਓ, ਮੇਰਾ ਕੇਸ ਦੋ ਮਿੰਟ 'ਚ ਨਿਬੜ ਜੂ।
ਮਤਲਬ ਜਿਹੜਾ ਆਸ਼ੂ ਦੇ ਬਹੁਤ ਨੇੜੇ ਰਿਹਾ ਅਧਿਕਾਰੀ, ਹੁਣ ਭਗਵੰਤ ਮਾਨ ਦੇ ਵੀ ਨੇੜੇ ਆ।
ਆਹੀ ਗੱਲ ਹੈ,
ਹੂੰ ਤੁਸੀਂ ਤੁਸੀਂ ਕੋਈ ਸ਼ਿਕਾਇਤ ਸਰਕਾਰ ਨੂੰ ਵੀ ਕੀਤੀ ਉਹਦੀ ਕਦੇ?
ਇਹੀ ਗੱਲ ਆ। ਮੈਂ ਕਿੰਨੀ ਵਾਰੀ ਬਰਾੜ ਸਾਹਿਬ ਕੋਲ, ਜਿਹੜੇ ਉਹਨਾਂ ਦੇ ਮੂਹਰੇ ਓ ਐਸ ਡੀ ਬੈਠੇ ਆ, ਡਾਕੂਮੈਂਟ ਲੈ ਕੇ ਗਏ, ਅਪਰੋਚ ਕੀਤੀ,
ਨਹੀਂ, ਤੁਸੀਂ ਜਿਹੜਾ ਇੱਕ ਉਹਨਾਂ ਨੇ ਨੰਬਰ ਜਾਰੀ ਕੀਤਾ ਸੀ ਭਗਵੰਤ ਮਾਨ ਜੀ ਨੇ,
ਕੋਈ ਨਹੀਂ ਸੁਣਦਾ ਜੀ।
ਪਾਇਆ ਉਹ 'ਤੇ ਕਦੇ?
ਮੈਂ ਕਹਿੰਦਾ ਕਿੰਨੀ ਵਾਰੀ, ਕਿੰਨੀਆਂ ਮੇਲਾਂ ਪਾਤੀਆਂ।
ਹੁਣ ਈਡੀ ਤੋਂ ਆਸ ਹੈਗੀ ਹੈ? ਈਡੀ ਤੋਂ ਆਸ ਹੈਗੀ ਹੈ?
ਈਡੀ ਤੋਂ ਤਾਂ ਪੂਰੀ ਆਸ ਆ ਜੀ।
ਹੂੰ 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 ਅੱਛਾ, ਤੁਸੀਂ ਨਾਲ ਸਬੂਤ ਦਿੱਤੇ ਆ।
ਜੇ ਉਹਨਾਂ ਨੇ ਇੰਨਾ ਕੁਝ ਕਰਿਆ, ਫਿਰ ਆਸ ਨਾਲ ਹੀ ਬੱਝੇ ਹੋਏ ਆ ਜੀ। ਅਸੀਂ ਲੱਗੇ ਹੋਏ ਸੀ ਸਾਲ ਡੇਢ ਸਾਲ ਤੋਂ।
ਮਤਲਬ ਤਾਰਾਂ ਇਹਦੀਆਂ ਕਈ ਪਾਸੇ ਜੁੜ ਸਕਦੀਆਂ ਔਰ ਹੋਰ ਵੀ ਕੀ ਤਾਂ ਜਿਵੇਂ ਕਹ ਲਓ ਲੁਧਿਆਣੇ ਤੱਕ ਸੀਮਿਤ ਰਹਿ ਗਿਆ ਸੀ ਪਹਿਲਾਂ ਮਾਮਲਾ, ਇਹ ਪੂਰੇ ਪੰਜਾਬ 'ਚ ਵੀ ਜਾ ਸਕਦਾ।
ਦੇਖੋ ਜੀ, ਇਕੱਲੇ ਸਾਡੀ ਟੀਮ ਆ ਜਿਹੜੀ ਅਸੀਂ ਆਪ ਵਕੀਲ ਕਰਦੇ ਆ, ਆਪ ਪੈਸੇ ਖਰਚਦੇ ਆ,
ਅੱਛਾ, ਇਹ ਆਸ਼ੂ ਵਾਲੇ ਕੇਸ 'ਚ ਤੁਸੀਂ ਸੁਪਰੀਮ ਕੋਰਟ ਤੱਕ ਕਹਿੰਦੇ ਗਏ ਹੋ?
ਸਭ ਕੁਝ, ਸਭ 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 ਅਸੀਂ ਗਿਆ। ਹੁਣ ਜਗਨ ਜਗਨਦੀਪ ਢਿੱਲੋਂ ਵਾਲਾ ਇੱਥੇ ਸਤਾਈ ਲੱਖ ਰੁਪਏ ਦੀ ਮਿਲੀ ਭੁਗਤ ਨਾਲ ਹਾਈ ਕੋਰਟ 'ਚ ਜ਼ਮਾਨਤ ਲੈ ਗਿਆ ਸੀ, ਅਧਿਕਾਰੀਆਂ ਦੀ ਮਿਲੀ ਭੁਗਤ ਨਾਲ।
ਹੂੰ ਹੂੰ ਹੂੰ
ਅਸੀਂ ਸੁਪਰੀਮ ਕੋਰਟ ਜਾ ਕੇ, ਮੇਰਾ ਪੰਦਰਾਂ ਲੱਖ ਰੁਪਏ ਲੱਗ ਗਿਆ ਇਸ ਕੰਮ 'ਚ, ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ।
ਹੂੰ
ਉੱਥੇ ਪੰਜ ਲੱਖ ਰੁਪਇਆ ਹੀਅਰਿੰਗ ਦਾ ਲੈਂਦੇ ਆ ਵਕੀਲ, ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਇਆ। ਪੰਜ ਸੌ ਕਰੋੜ ਅਪਰੋਕਸੀਮੇਟ ਜੱਜ ਸਾਹਿਬ ਨੇ ਲਿਖਿਆ ਵੀ ਥੱਲੇ ਵਾਲੇ ਜੱਜ ਨੇ ਜ਼ਮਾਨਤ ਗਲਤ ਦਿੱਤੀ ਆ।
ਹੂੰ
ਤੁਹਾਨੂੰ ਪ੍ਰੂਫ ਦੇ ਦੂੰ ਮੈਂ।
ਜੀ।
ਜਦੋਂ ਉਹ ਬੰਦੇ ਦੀ ਜ਼ਮਾਨਤ ਕੈਂਸਲ ਹੋ ਸਕਦੀ ਆ ਦਿੱਲੀ ਜਾ ਕੇ, ਫਿਰ ਇੱਥੇ ਹਾਈ ਕੋਰਟਾਂ ਕਿਉਂ ਚੁੱਪ ਆ?
ਹੂੰ ਹੂੰ ਚਲੋ, ਆਪਾਂ ਮਤਲਬ ਇਸ ਮਾਮਲੇ 'ਚ ਭਵਿੱਖ 'ਚ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਔਰ ਈਡੀ ਮਤਲਬ ਤੁਹਾਡੇ ਤੱਕ ਅਪਰੋਚ ਕਰ ਰਹੀ ਹੈ, ਤੁਸੀਂ ਦਿੱਤੇ ਆ ਸਬੂਤ ਦਿੱਤੇ ਆ ਔਰ ਤੁਹਾਨੂੰ ਆਸ ਹੈ ਵੀ ਹੁਣ ਮਾਮਲਾ ਜਿਹੜਾ ਸਹੀ ਰੂਪ 'ਚ ਇਹਦੀ ਜਾਂਚ ਹੋ ਜਾਊ।
ਸੋ ਇਹਦੇ ਵਿੱਚ ਆਉਣ ਵਾਲੇ ਟਾਈਮ 'ਚ ਕਈ ਆਈਏਐਸ ਪੰਜਾਬੀ 'ਚ ਚੱਡਿਆਂ 'ਚ ਪੂੰਛ ਲੈ ਕੇ ਬੈਠੇ ਹੋਏ ਆ ਵੀ ਸਾਡਾ ਨੰਬਰ ਆਉਣ ਵਾਲਾ ਆਊਗਾ ਵੀ।
ਕਈ ਆਈਏਐਸ ਵੀ ਆਉਣਗੇ। ਠੀਕ ਠੀਕ ਠੀਕ। ਚਲੋ, ਸੋਨੂ ਜੀ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਰਵਾਂਗੇ, ਕਿਉਂਕਿ ਇਹਨਾਂ ਨੇ ਇਹਨਾਂ ਨੇ ਬੜਾ ਵਿਸਥਾਰ ਦਿੱਤਾ, ਲੜਾਈ ਲੜੀ ਹੈ, ਸੰਘਰਸ਼ ਵੀ ਕੀਤਾ ਆਸ਼ੂ ਦੇ ਖਿਲਾਫ। ਤੁਹਾਡਾ ਧੰਨਵਾਦ ਹੈ ਸੋਨੂ ਜੀ, ਫੇਰ ਮਿਲਦੇ ਰਵਾਂਗੇ, ਧੰਨਵਾਦ।